ਸਤਾਈ ਨਵੰਬਰ ਦੋ ਹਜ਼ਾਰ ਸੋਲਾਂ ਦਾ ਉਹ ਦਿਨ ਜਿਸ ਵੇਲੇ nabha jail break ਹੋਇਆ। nabha jail break ਜਦੋਂ ਹੋਇਆ, ਉਸ ਦੇ ਵਿੱਚ ਦੋ ਟੈਰਰਿਸਟ ਤੇ ਚਾਰ ਨਾਮੀ ਗੈਂਗਸਟਰ ਉਸ ਜੇਲ੍ਹ ਦੇ ਵਿੱਚੋਂ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਪਰ ਇਹ ਸਾਜ਼ਿਸ਼ ਕਿੱਦਾਂ ਰਚੀ ਗਈ, ਇਹ ਸਾਜ਼ਿਸ਼ ਬਣੀ ਕਿੱਦਾਂ, ਘੜੀ ਕਿੱਦਾਂ, ਘੜੀ ਕਿਵੇਂ ਗਈ? ਉਸ ਦਾ ਜਿਹੜਾ ਮਾਸਟਰਮਾਈਂਡ ਹੈਗਾ ਉਹ ਕਿਤੇ ਨਾ ਕਿਤੇ ਦੇਸ਼ ਚੋਂ ਬਾਹਰ ਸੀਗਾ, ਦੇਸ਼ ਚੋਂ ਫਰਾਰ ਸੀਗਾ। ਪਰ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਉਸ ਮਾਸਟਰਮਾਈਂਡ ਨੂੰ Punjab ਪੁਲਿਸ, agtf ਜਿਹੜੀ ਹੈਗੀ ਹੈ, ਉਹ bharat ਵਾਪਸ ਲਿਆਉਣ ਦੇ ਵਿੱਚ ਕਾਮਯਾਬ ਹੋ ਚੁੱਕੀ ਹੋਈ ਹੈ ਔਰ ਜੁਡੀਸ਼ੀਅਲ ਕਸਟਡੀ ਦੇ ਵਿੱਚ ਗੈਂਗਸਟਰ ਰੋਮੀ ਨੂੰ ਜਿਹੜਾ ਰੱਖਿਆ ਗਿਆ ਹੋਇਆ, ਜਿਸ ਨੂੰ ਕਿ agtf ਬੀਤੇ ਦਿਨ honkong ਤੋਂ bharat ਮੋੜ ਲਿਆਈ ਹੈ ਔਰ ਜੋ ਪ੍ਰਕਿਰਿਆ ਹੈਗੀ ਹੈ ਉਸ ਦੇ ਤਹਿਤ ਕਾਰਵਾਈ ਵੀ ਹੁੰਦੀ ਹੋਈ ਨਜ਼ਰ ਆਏਗੀ।
ਬੇਸਿਕਲੀ ਜਿਹੜੀ ਹੈਗੀ ਹੈ ਇਹ ਜੇਲ੍ਹ ਬ੍ਰੇਕ ਦੀ ਜਿਹੜੀ ਪਲੈਨਿੰਗ ਹੈ, ਇਹ ਅ, ramanjeet romy ਜਿਹੜਾ ਸ਼ਖਸ ਹੈਗਾ, ਜਿਹਨੂੰ ਅਸੀਂ ਹੁਣ ਆਪਾਂ ਇੱਥੋਂ honkong ਤੋਂ ਲੈ ਕੇ ਆਏ ਹਾਂ, ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਕੇਸ ਦੇ ਵਿੱਚ, ਜਿਸ ਦੇ ਵਿੱਚ ਕੋਈ ਇਹਦੇ ਤੋਂ ਵੈਪਨ ਤੇ ਨਾਲ ਇਹਦੇ ਤੋਂ ਕੁਝ ਕ੍ਰੈਡਿਟ ਕਾਰਡ ਮਿਲੇ ਸੀਗੇ, ਜੋ ਉਸ ਸਮੇਂ ਦੀ ਇਨਵੈਸਟੀਗੇਸ਼ਨ 'ਚ ਇਹ ਆਇਆ ਸੀ ਕਿ ਇਹ honkong ਤੋਂ ਕੋਈ ਚਾਈਨੀਜ਼ ਗੈਂਗ ਤੋਂ ਉਹ ਅ, ਲੈ ਕੇ ਆਇਆ ਸੀਗਾ। ਉਹਨਾਂ ਕਾਰਡਸ ਦੇ ਵਿੱਚ, ਜਿਹੜੇ ਕ੍ਰੈਡਿਟ ਕਾਰਡ, ਡੈਬਿਟ ਕਾਰਡ ਸੀਗੇ, ਉਹਨਾਂ ਦੇ ਵਿੱਚ ਡੇਟਾ ਸੀਗਾ ਕੋਈ ਫੋਰਨ ਨੈਸ਼ਨਲ ਦਾ ਕੋਈ ਇਕੱਠਾ ਹੋਇਆ ਵਾ ਸੀ। ਉਹਦੀ ਇੰਟਰੋਗੇਸ਼ਨ ਕੀਤੀ, ਇੰਟਰੋਗੇਸ਼ਨ ਤੋਂ ਫਿਰ ਇਹ ਸਾਰੀਆਂ ਗੱਲਾਂ ਸਾਹਮਣੇ ਆਈਆਂ ਤਾਂ ਉਹਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀਗਾ। ਤਾਂ ਨਾਭਾ ਜੇਲ੍ਹ ਦੇ ਵਿੱਚ ਬੰਦ ਸੀ, ਤਾਂ ਉਸੇ ਸਮੇਂ ਦੌਰਾਨ ਇਹ ਸਾਰੇ ਜਿਹੜੇ ਸ਼ਖਸ ਜਿਹੜੇ ਜੇਲ੍ਹ ਚੋਂ ਭੱਜੇ ਨੇ, ਉਹ ਇਹ ਵੀ ਉੱਥੇ ਹੀ ਮੌਜੂਦ ਸੀ। ਇਹ ਜਿਹੜਾ ਰੋਮੀ ਹੈਗਾ, ਇਹ ਇਸ ਤੋਂ ਪਹਿਲਾਂ ਜਿਹੜਾ ਗੁਰਪ੍ਰੀਤ ਸੇਖੋਂ ਹੈ, ਇਹਨਾਂ ਦਾ ਇੱਕ ਬਹੁਤ ਕਰੀਬੀ ਦਾ ਸਾਥੀ ਹੈ ਰੰਮੀ ਮਸ਼ਾਣਾ, ਉਹਦਾ ਇਹ ਰਿਲੇਟਿਵ ਹੈ।
ਅ, ਜਿਹੜੀ ਨਾਭਾ ਜੇਲ੍ਹ ਹੈਗੀ ਹੈ, ਜਿੱਥੇ ਇਨਸੀਡੈਂਟ ਹੋਇਆ ਗਿਆ, ਮੈਕਸੀਮਮ ਸਿਕਿਉਰਿਟੀ ਜੇਲ੍ਹ ਨਾਭਾ ਹੈਗੀ ਹੈ, ਜਿਹੜੀ Punjab ਦੀ ਇੱਕੋ ਇੱਕ ਜੇਲ੍ਹ ਹੈਗੀ ਹੈ ਜਿਹੜੀ ਮੈਕਸੀਮਮ ਸਿਕਿਉਰਿਟੀ ਜੇਲ੍ਹ ਹੈਗੀ। ਤਾਂ ਇਹ ਸਤਾਈ ਨਵੰਬਰ ਦੋ ਹਜ਼ਾਰ ਸੋਲਾਂ ਨੂੰ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਮਾਰਨਿੰਗ ਟਾਈਮ ਆਉਂਦੀ ਹੈ ਕਿ ਉੱਥੇ ਇਸ ਤਰ੍ਹਾਂ ਅਟੈਕ ਹੋਇਆ, ਤਾਂ ਅਸੀਂ ਉੱਥੇ ਰਸ਼ ਕੀਤਾ ਐਂਡ ਜਿਹੜੇ ਨੇਬਰਿੰਗ ਸਟੇਟ ਸੀ ਉਹਨਾਂ ਨੂੰ ਅਸੀਂ ਅਲਰਟ ਕੀਤਾ ਐਂਡ ਪੈਨ ਇੰਡੀਆ ਜਿਹੜੇ ਮੈਸੇਜ ਫਲੈਸ਼ ਕੀਤੇ। ਮੌਕੇ ਤੇ ਜਿਹੜੀ ਹੈਗੀ ਸਾਡੇ ਕੋਲ ਉਸ ਤੋਂ ਬਾਅਦ ਸਾਡੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਉਹਦੇ ਵਿੱਚ ਫਿਗਰ ਆਊਟ ਇੱਕ ਜਿਹੜਾ, ਜਿਵੇਂ ਸਰ ਨੇ ਦੱਸਿਆ ਕਿ ਸ਼ਾਮਲੀ ਇੱਕ ਬਲਵਿੰਦਰ ਪਿੰਦਾ ਅਰੈਸਟ ਹੋ ਜਾਂਦਾ, ਤਾਂ ਮੈਂ ਔਰ ਵਿਕਰਮ ਅਸੀਂ ਉੱਥੇ ਸ਼ਾਮਲੀ ਜਾਂਦੇ ਹਾਂ। ਅਸੀਂ ਜਾ ਕੇ ਉੱਥੇ ਉਹਦੀ ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਕੀਤੀ ਤਾਂ ਉਹਦੇ ਵਿੱਚ ਫਿਗਰ ਆਊਟ ਹੋਇਆ ਕਿ ਰੋਮੀ honkong ਜਿਹੜਾ ਹੈਗਾ, he was working as the control room for this whole operation. ਤਾਂ ਉੱਥੋਂ ਫਿਗਰ ਆਊਟ ਹੋ ਜਾਂਦਾ। ਆਫਟਰ that ਜੋ ਫਿਗਰ ਆਊਟ ਹੋ ਜਾਂਦਾ, ਫਿਰ ਅਸੀਂ ਲੀਗਲ ਪ੍ਰੋਸੈਸ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਬੰਦੇ ਐਸਕੇਪੀ ਸੀ ਉਹਨਾਂ ਨੂੰ ਤੇ ਦੂਜਿਆਂ ਨੂੰ ਜਿਹੜੀ ਹੈਗੀ ਆਪਰੇਸ਼ਨ ਚਲਾਇਆ ਕਿ ਉਹਨਾਂ ਨੂੰ ਫੜਨ ਵਾਸਤੇ। ਡਿਊਰਿੰਗ ਹੋਲ ਸਿਨੈਰੀਓ ਦੇ ਵਿੱਚ ਜਿਹੜੇ ਹੈਗੇ ਛੱਬੀ ਜਿਹੜੇ ਕ੍ਰਿਮੀਨਲ ਹੈਗੇ ਸੀ ਅਕਿਊਜ਼, ਜਿਨ੍ਹਾਂ ਦੇ ਵਿੱਚ ਕੁਝ ਐਸਕੇਪੀ ਜਿਹੜੇ ਹੈਗੇ ਸੀ ਐਂਡ ਬਾਕੀ ਜਿਹੜੇ ਇਹਨੇ ਅਟੈਕ ਕੀਤਾ ਸੀ, ਉਹਨਾਂ ਨੂੰ ਅਸੀਂ ਅਰੈਸਟ ਕੀਤਾ ਐਂਡ ਉਹਨਾਂ ਨੇ ਚਾਰਜ ਸ਼ੀਟ ਕੀਤਾ, ਜਿਹੜੇ ਟ੍ਰਾਇਲ ਉਹਨਾਂ ਨੇ ਫੇਸ ਕੀਤਾ।
ਸਤਾਈ ਨਵੰਬਰ ਦੋ ਹਜ਼ਾਰ ਸੋਲਾਂ ਦਾ ਉਹ ਦਿਨ ਜਿਸ ਵੇਲੇ nabha jail break ਹੋਇਆ। nabha jail break ਜਦੋਂ ਹੋਇਆ, ਉਸ ਦੇ ਵਿੱਚ ਦੋ ਟੈਰਰਿਸਟ ਤੇ ਚਾਰ ਨਾਮੀ ਗੈਂਗਸਟਰ ਉਸ ਜੇਲ੍ਹ ਦੇ ਵਿੱਚੋਂ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਪਰ ਇਹ ਸਾਜ਼ਿਸ਼ ਕਿੱਦਾਂ ਰਚੀ ਗਈ, ਇਹ ਸਾਜ਼ਿਸ਼ ਬਣੀ ਕਿੱਦਾਂ, ਘੜੀ ਕਿੱਦਾਂ, ਘੜੀ ਕਿਵੇਂ ਗਈ? ਉਸ ਦਾ ਜਿਹੜਾ ਮਾਸਟਰਮਾਈਂਡ ਹੈਗਾ ਉਹ ਕਿਤੇ ਨਾ ਕਿਤੇ ਦੇਸ਼ ਚੋਂ ਬਾਹਰ ਸੀਗਾ, ਦੇਸ਼ ਚੋਂ ਫਰਾਰ ਸੀਗਾ। ਪਰ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਉਸ ਮਾਸਟਰਮਾਈਂਡ ਨੂੰ Punjab ਪੁਲਿਸ, agtf ਜਿਹੜੀ ਹੈਗੀ ਹੈ, ਉਹ bharat ਵਾਪਸ ਲਿਆਉਣ ਦੇ ਵਿੱਚ ਕਾਮਯਾਬ ਹੋ ਚੁੱਕੀ ਹੋਈ ਹੈ ਔਰ ਜੁਡੀਸ਼ੀਅਲ ਕਸਟਡੀ ਦੇ ਵਿੱਚ ਗੈਂਗਸਟਰ ਰੋਮੀ ਨੂੰ ਜਿਹੜਾ ਰੱਖਿਆ ਗਿਆ ਹੋਇਆ, ਰਮਨਦੀਪ ਸਿੰਘ ਉਰਫ ਰੋਮੀ, ਜਿਸ ਨੂੰ ਕਿ agtf ਬੀਤੇ ਦਿਨ honkong ਤੋਂ bharat ਮੋੜ ਲਿਆਈ ਹੈ ਔਰ ਜੋ ਪ੍ਰਕਿਰਿਆ ਹੈਗੀ ਹੈ ਉਸ ਦੇ ਤਹਿਤ ਕਾਰਵਾਈ ਵੀ ਹੁੰਦੀ ਹੋਈ ਨਜ਼ਰ ਆਏਗੀ। ਸੋ ਜਿਹੜੇ ਅਫਸਰ ਇਸ ਪੂਰੇ ਆਪਰੇਸ਼ਨ ਦੇ ਵਿੱਚ ਲਗਾਤਾਰ ਜੁੜੇ ਰਹੇ, ਕਿਉਂਕਿ ਜਦੋਂ ਤੋਂ nabha jail break ਹੋਇਆ ਔਰ ਅੱਜ ਤੱਕ ਇਹ ਅਫਸਰ ਜਿਹੜੇ ਜੁੜੇ ਨੇ, ਉਹ ਉਹ ਸਾਰੇ ਅਫਸਰ ਜਿਹੜੇ ਨੇ ਉਹ ਸਾਡੇ ਨਾਲ ਮੌਜੂਦ ਨੇ। ਸਾਡੇ ਨਾਲ ਚੌਹਾਨ ਸਾਹਿਬ ਮੌਜੂਦ ਨੇ ਜੋ ਕਿ ਏਆਈਜੀ ਨੇ agtf ਤੇ, ਸਾਡੇ ਨਾਲ ਏਆਈਜੀ ਪਟਿਆਲਾ ਜ਼ੋਨ ਇੰਟੈਲੀਜੈਂਸ ਜਿਹੜੇ ਨੇ ਵਿਰਕ ਸਾਹਿਬ ਮੌਜੂਦ ਨੇ ਔਰ ਡੀਐਸਪੀ ਬਰਾੜ ਸਾਹਿਬ ਮੌਜੂਦ ਨੇ, ਜਿਨ੍ਹਾਂ ਜੋ ਕਿ ਇਸ ਵਕਤ ਕਹਿ ਸਕਦੇ ਕਿ ਸਭ ਤੋਂ ਡੈਕੋਰੇਟਿਡ ਆਫੀਸਰ ਵੀ ਨੇ। ਸ਼ੁਰੂਆਤ ਅਸੀਂ ਏਆਈਜੀ ਸਾਹਿਬ ਤੋਂ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਕਿ ਜਿਹੜਾ ਲੰਬਾ ਕੇਸ ਚੱਲਦਾ ਆ ਰਿਹਾ ਸੀਗਾ, ਦੋ ਹਜ਼ਾਰ ਸੋਲਾਂ ਦੇ ਵਿੱਚ ਘਟਨਾ ਹੋਈ, ਉਸ ਤੋਂ ਬਾਅਦ ਅੱਜ ਚੌਵੀ ਚ ਆ ਕੇ ਕੇਸ ਜਿਹੜਾ ਕਹਿ ਸਕਦੇ ਹਾਂ ਕਿ ਮਾਸਟਰਮਾਈਂਡ ਜਿਹੜਾ ਤੁਹਾਡੇ ਹੱਥੇ ਲੱਗਾ। ਸਭ ਤੋਂ ਪਹਿਲੇ ਲੋਕ ਜਾਂ ਦਰਸ਼ਕ ਇਹ ਜ਼ਰੂਰ ਜਾਣਨਾ ਚਾਹੁੰਦੇ ਨੇ ਕਿ ਇਹ ਜਿਹੜਾ nabha jail break ਸੀਗਾ, ਇਹ ਅਸਲ ਦੇ ਵਿੱਚ ਇਹ ਸਾਜ਼ਿਸ਼ ਕਿਸ ਤਰੀਕੇ ਨਾਲ, ਜੋ ਇਨਵੈਸਟੀਗੇਸ਼ਨ ਦੇ ਵਿੱਚ ਇਹ ਸਾਹਮਣੇ ਇਹ ਸਾਜ਼ਿਸ਼ ਬਣੀ ਕਿਸ ਤਰੀਕੇ ਸੀਗੀ, ਰਚੀ ਕਿਸ ਤਰੀਕੇ ਗਈ ਸੀ?
Thank you ਜੀ। ਬੇਸਿਕਲੀ ਜਿਹੜੀ ਹੈਗੀ ਹੈ ਇਹ ਜੇਲ੍ਹ ਬ੍ਰੇਕ ਦੀ ਜਿਹੜੀ ਪਲੈਨਿੰਗ ਹੈ, ਇਹ ramanjeet romy ਜਿਹੜਾ ਸ਼ਖਸ ਹੈਗਾ, ਜਿਹਨੂੰ ਅਸੀਂ ਹੁਣ ਆਪਾਂ ਇੱਥੋਂ honkong ਤੋਂ ਲੈ ਕੇ ਆਏ ਹਾਂ, ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਕੇਸ ਦੇ ਵਿੱਚ ਜਿਸ ਦੇ ਵਿੱਚ ਕੋਈ ਇਹਦੇ ਤੋਂ ਵੈਪਨ ਤੇ ਨਾਲ ਇਹਦੇ ਤੋਂ ਕੁਝ ਕ੍ਰੈਡਿਟ ਕਾਰਡ ਮਿਲੇ ਸੀਗੇ, ਜੋ ਉਸ ਸਮੇਂ ਦੀ ਇਨਵੈਸਟੀਗੇਸ਼ਨ 'ਚ ਆਇਆ ਸੀ ਕਿ ਇਹ honkong ਤੋਂ ਕੋਈ ਚਾਈਨੀਜ਼ ਗੈਂਗ ਤੋਂ ਉਹ ਲੈ ਕੇ ਆਇਆ ਸੀਗਾ।
ਜੀ ਜੀ ਜੀ
ਉਹਨਾਂ ਕਾਰਡਸ ਦੇ ਵਿੱਚ ਜਿਹੜੇ ਕ੍ਰੈਡਿਟ ਕਾਰਡ, ਡੈਬਿਟ ਕਾਰਡ ਸੀਗੇ, ਉਹਨਾਂ ਦੇ ਵਿੱਚ ਡੇਟਾ ਸੀਗਾ ਕੋਈ ਫੋਰਨ ਨੈਸ਼ਨਲਸ ਦਾ ਕੋਈ ਇਕੱਠਾ ਹੋਇਆ ਵਾ ਸੀ।
ਹੂੰ
ਉਹ ਸਾਰੀਆਂ ਉਹਦੇ ਕੋਲੋਂ ਕਾਫੀ ਸਾਰੇ ਜਿਹੜੇ ਤਾਦਾਦ ਦੇ ਵਿੱਚ ਕਾਰਡ ਮਿਲੇ ਸੀ ਤੇ ਉਹਨੂੰ ਜਦੋਂ ਉਹਦੀ ਇੰਟਰੋਗੇਸ਼ਨ ਕੀਤੀ, ਇੰਟਰੋਗੇਸ਼ਨ ਤੋਂ ਫਿਰ ਇਹ ਸਾਰੀਆਂ ਗੱਲਾਂ ਸਾਹਮਣੇ ਆਈਆਂ ਤਾਂ ਉਹਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀਗਾ।
ਹੂੰ
ਤਾਂ ਨਾਭਾ ਜੇਲ੍ਹ ਦੇ ਵਿੱਚ ਬੰਦ ਸੀ, ਤਾਂ ਉਸੇ ਸਮੇਂ ਦੌਰਾਨ ਇਹ ਸਾਰੇ ਜਿਹੜੇ ਸ਼ਖਸ ਜਿਹੜੇ ਜੇਲ੍ਹ ਚੋਂ ਭੱਜੇ ਨੇ, ਉਹ ਇਹ ਵੀ ਉੱਥੇ ਹੀ ਮੌਜੂਦ ਸੀ। ਇਹ ਜਿਹੜਾ ਰੋਮੀ ਹੈਗਾ, ਇਹ ਇਸ ਤੋਂ ਪਹਿਲਾਂ ਜਿਹੜਾ ਗੁਰਪ੍ਰੀਤ ਸੇਖੋਂ ਹੈ, ਇਹਨਾਂ ਦਾ ਇੱਕ ਬਹੁਤ ਕਰੀਬੀ ਦਾ ਸਾਥੀ ਹੈ ਰੰਮੀ ਮਸ਼ਾਣਾ, ਉਹਦਾ ਇਹ ਰਿਲੇਟਿਵ ਹੈ ਤੇ ਉਹਦੇ ਕਰਕੇ ਇਹ ਜਿਹੜਾ ਜੇਲ੍ਹ ਦੇ ਵਿੱਚ ਇਹਨਾਂ ਨਾਲ ਹੋਰ ਨੇੜਤਾ ਬਣ ਗਈ ਇਹਨਾਂ ਦੀ। ਤਾਂ ਉਸੇ ਸਮੇਂ ਦੌਰਾਨ ਜਿਹੜੇ ਹਰਮਿੰਦਰ ਮਿੰਟੂ ਤੇ ਜਿਹੜੇ ਗੈਂਗਸਟਰ ਆਪਣਾ ਇੱਕ ਹੋਰ ਜਿਹੜਾ ਹੈਗਾ ਟੈਰਰਿਸਟ, ਉਹ ਕਸ਼ਮੀਰ ਗਲਵੱਡੀ, ਉਹ ਵੀ ਭੱਜਿਆ ਸੀ, ਉਹਦੇ ਨਾਲ ਵੀ ਇਹਨਾਂ ਦੀ ਮੁਲਾਕਾਤ ਹੋਈ।
ਜੀ ਜੀ
ਤਾਂ ਡਿਊਰਿੰਗ that stay ਉਦੋਂ ਹੀ ਇਹ ਜਿਹੜੀ ਹੈਗੀ ਹੈ ਇਹਨਾਂ ਨੇ ਪਲੈਨਿੰਗ ਬਣਾਈ ਸੀਗੀ ਕਿ ਵੀ ਆਪਾਂ ਇਹਨੂੰ ਜੇਲ੍ਹ ਦੇ ਵਿੱਚੋਂ ਕਸਟਡੀ ਚੋਂ ਭੱਜਣਾ ਹੈਗਾ। ਸੋ ਉਹ ਇਹਦੀ ਕਿਉਂਕਿ ਆਫੈਂਸਸ ਉਸ ਟਾਈਪ ਦੇ ਸੀਗੇ ਤਾਂ ਇਹਦੀ ਬੇਲ ਹੋ ਗਈ ਸੀ ਅਗਸਤ ਮਹੀਨੇ ਦੇ ਵਿੱਚ, ਜੁਲਾਈ ਜਾਂ ਅਗਸਤ ਦੇ ਵਿੱਚ, ਤੇ ਇਹ ਉਸ ਤੋਂ ਬਾਅਦ ਜੇਲ੍ਹ ਦੀਆਂ ਜਿਹੜੀਆਂ ਜਿਹੜੀਆਂ ਬੇਲ ਦੀਆਂ ਕੰਡੀਸ਼ਨਸ ਨੇ ਉਹਨਾਂ ਨੂੰ ਵਾਇਲੇਟ ਕਰਕੇ ਇਹ ਇੱਥੋਂ ਹਿੰਦੁਸਤਾਨ ਚੋਂ honkong ਵਾਪਸ ਚਲਾ ਗਿਆ। ਉਹ ਉੱਥੇ ਜਾ ਕੇ ਫਿਰ ਇਹਨੇ ਜਿਹੜਾ ਹੈਗਾ ਆਪਣਾ as a control room act ਕਰਨਾ ਸ਼ੁਰੂ ਕਰ ਦਿੱਤਾ ਤੇ ਉਹਦੇ 'ਚ ਜਿਹੜੇ ਬੰਦੇ ਬਾਹਰੋਂ ਆਏ ਅਟੈਕ ਕਰਨ ਵਾਸਤੇ ਉਹਨਾਂ ਨਾਲ ਕੋਆਰਡੀਨੇਸ਼ਨ, ਫਿਰ ਜਿਹੜੀ ਡਿਊਰਿੰਗ ਦੀ ਐਗਜ਼ੀਕਿਊਸ਼ਨ ਜਿਹੜੀ ਜੇਲ੍ਹ ਬ੍ਰੇਕ ਜਦੋਂ ਹੋਈ, ਉਹਨਾਂ ਨੂੰ ਆਪਸ 'ਚ ਇੱਕ ਦੂਜੇ ਨੂੰ ਮੈਸੇਜ ਪਾਸ ਕਰਨੇ, ਹੋਰ ਕਰਨੇ, ਤੇ ਜਿਹੜੇ ਪੰਦਰਾਂ ਸੋਲਾਂ ਸ਼ਖਸ ਜਿਹੜੇ ਬਾਹਰੋਂ ਅਟੈਕ ਕਰਨ ਆਏ ਸੀ ਕ੍ਰਿਮੀਨਲ ਜਿਹੜੇ ਇਕੱਠੇ ਹੋ ਕੇ, ਉਹਨਾਂ ਨੇ ਅੰਦਰੋਂ ਜਿਹੜੇ ਇਹ ਪੰਜ ਛੇ ਜਿਹੜੇ ਜੇ ਛੇ ਅਕਿਊਜ਼ ਜਿਹੜੇ ਭੱਜੇ ਨੇ, ਇਹ ਡਿਊਟੀ ਦੇ ਵਿੱਚ ਉਹਨਾਂ ਦੀ ਵੇਟ ਕਰ ਰਹੇ ਸੀ। ਉਸ ਸਮੇਂ ਇਹਨਾਂ ਨੇ ਉਹ ਜੇਲ੍ਹ ਦਾ ਜਿਹੜਾ ਲੋਕ ਨੂੰ ਤੋੜ ਕੇ ਦਰਵਾਜ਼ੇ ਨੂੰ, ਤਾਂ ਇਹਨਾਂ ਦੇ ਨਾਲ ਜਿਹੜੇ ਹੈਗੇ ਨੇ ਪੰਦਰਾਂ ਸੋਲਾਂ ਜਣੇ, ਇਹਨਾਂ ਦੇ ਨਾਲ ਇਹਨਾਂ ਨੂੰ ਭਜਾ ਕੇ ਲੈ ਗਏ ਸੀ। ਤੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਕਿਵੇਂ ਇਹਦੀ ਇਹਦਾ ਨਾਮ ਫਿਗਰ ਹੋਇਆ, ਇਹਨਾਂ ਦੇ ਵਿੱਚੋਂ ਜਿਹੜੇ ਭਜਾਉਣ ਵਾਲੇ ਸੀਗੇ ਉਹਨਾਂ ਦੇ ਵਿੱਚ ਇੱਕ ਪਲਵਿੰਦਰ ਪਿੰਦਾ ਕਰਕੇ ਸ਼ਖਸ ਸੀਗਾ ਜਿਹੜਾ ਗੈਂਗਸਟਰ, ਉਹ ਸ਼ਾਮਲੀ ਦੇ ਵਿੱਚ ਫੜਿਆ ਗਿਆ ਸੀਗਾ। ਜੋ ਉਹਦੀ ਗ੍ਰਿਫਤਾਰੀ ਦੇ ਦੌਰਾਨ ਇਹ ਇਹਦਾ ਨਾਮ ਸਾਹਮਣੇ ਆਇਆ ਵੀ honkong ਬੇਸਡ ਇੱਕ romy ਹੈਗਾ ਤੇ ਜਿਹੜਾ ਐਜ਼ ਏ ਕੰਟਰੋਲ ਰੂਮ ਤੇ ਉਹਦੇ ਸਾਰਿਆਂ ਨੂੰ ਅਲੱਗ-ਅਲੱਗ ਇਹਦੇ ਹੀ ਨੰਬਰ ਦਿੱਤੇ ਹੋਏ ਸੀਗੇ ਸਾਰਿਆਂ ਨੂੰ। ਜਦੋਂ ਜੇਲ੍ਹ ਬ੍ਰੇਕ ਹੋਈ ਤਾਂ ਸਾਰੇ ਅਲੱਗ-ਅਲੱਗ ਰਸਤਿਆਂ ਤੇ ਚਲੇ ਗਏ। ਤਾਂ ਉਸ ਤੋਂ ਬਾਅਦ ਇਹਨਾਂ ਨੂੰ ਕੋਆਰਡੀਨੇਟ ਕਰਨਾ, ਉਹਨਾਂ ਨੂੰ ਕਿਸ-ਕਿਸ ਜਗ੍ਹਾ ਤੇ ਠਹਿਰ ਦੇਣੀ ਹੈ ਤੇ ਉਹਨਾਂ ਨੂੰ ਉਹਨਾਂ ਦੇ ਵਾਸਤੇ ਲੌਜਿਸਟਿਕਸ ਅਰੇਂਜ ਕਰਨੇ ਹੈ, ਉਹਨਾਂ ਦੇ ਘਰ ਲੱਭਣੇ ਹੈ, ਉਹਨਾਂ ਨੂੰ ਸੇਫ ਹਾਊਸ ਲੱਭਣੇ ਹੈ, ਉਹਨਾਂ ਨੂੰ ਵੈਪਨ ਦੇਣੇ ਹੈ, ਉਹਨਾਂ ਵਾਸਤੇ ਫੰਡਿੰਗ ਕਰਨੀ ਹੈ, ਉਹ ਸਾਰਾ ਪ੍ਰਬੰਧ ਜਿਹੜਾ ਹੈਗਾ ਇਹ romy ਹੈ ਜਿਹੜਾ honkong ਦੇ ਵਿੱਚ ਇਹ ਕੰਟਰੋਲ ਰੂਮ ਹੀ ਸੀਗਾ ਜੀ ਆਲਮੋਸਟ ਸਾਰਿਆਂ ਨੂੰ।
ਮਤਲਬ ਸੈਂਟਰ ਪੁਆਇੰਟ ਆਫ ਕੰਟੈਕਟ ਇਹਨੂੰ ਬਣਾਤਾ ਸੀਗਾ।
ਇਹ ਡਾਇਰੈਕਟਲੀ ਆਪਸ ਦੇ ਵਿੱਚ ਕੋਈ ਵੀ ਜਿਹੜੇ ਬੰਦੇ ਭੱਜੇ ਸੀ ਜਾਂ ਗੈਂਗਸਟਰ ਸੀਗੇ, ਉਹ ਇੱਕ ਦੂਜੇ ਨਾਲ ਡਾਇਰੈਕਟ ਕਮਿਊਨੀਕੇਸ਼ਨ ਕੋਈ ਨਹੀਂ ਕਰਦੇ ਸੀਗੇ। ਜੋ ਕਮਿਊਨੀਕੇਸ਼ਨ ਸੀਗੀ ਤਾਂ ਉਹ ਇਹਦੇ ਥਰੂ ਹੀ ਹੋ ਰਹੀ ਸੀ।
ਠੀਕ ਹੈ, ਮਤਲਬ ਕੋਈ ਵੀ ਜੇਕਰ ਇੱਕ ਦੂਸਰੇ ਦਾ ਕੋਈ ਲੋਕੇਸ਼ਨ ਵੀ ਦੱਸ ਰਹੇ ਸੀਗੇ, ਉਹ ਆਇਆ romy ਹੀ ਜਿਹੜਾ ਚੱਲ ਰਿਹਾ ਸੀ।
ਹਾਂਜੀ ਹਾਂਜੀ, ਉਹਨੂੰ ਹੀ ਪਤਾ ਹੁੰਦਾ ਸੀ ਵੀ ਕਿਹੜਾ ਬੰਦਾ ਕਿਹੜਾ ਇਹਨਾਂ ਚੋਂ ਭੱਜਿਆ, ਜਿਹੜਾ ਉਹ ਕਿੱਥੇ ਠਹਿਰਿਆ ਹੋਇਆ, ਕੌਣ ਉਹਦੇ ਨਾਲ ਹੈ, ਕਿਹਦੇ ਕੋਲੇ ਠਹਿਰਿਆ ਹੋਇਆ, ਕਿੰਨੀ ਦੇਰ ਤੋਂ ਰੱਖਣਾ ਉਹਨੂੰ, ਕਿੰਨੀ ਦੇਰ ਤੋਂ ਉਹਨੂੰ ਸ਼ਿਫਟ ਕਰਨਾ, ਇਹ ਸਾਰਾ ਕੁਝ ਉਹੀ ਕਰਦਾ ਸੀ।
ਪਰ ਇੱਥੇ ਇੱਕ ਸਵਾਲ ਸਰ ਇਹ ਵੀ ਜ਼ਰੂਰ ਖੜਾ ਹੋ ਜਾਂਦਾ ਕਿ ਜੇਕਰ romy ਇੱਥੇ ਜੇਲ੍ਹ ਦੇ ਵਿੱਚ ਆਇਆ ਸੀਗਾ, ਕਿ ਜਦੋਂ ਉਹ ਬਾਹਰ ਭੱਜਿਆ, honkong ਵਾਪਸ ਚਲਾ ਗਿਆ, ਉਸ ਦੇ ਵਿੱਚ ਉਹਨੂੰ ਕੋਈ ਔਖ ਨਹੀਂ ਆਈ? ਕਿਉਂਕਿ ਜੇਕਰ ਉਹ ਜੇਲ੍ਹ ਦੇ ਵਿੱਚ ਵੀ ਆਇਆ ਸੀਗਾ, ਹੋ ਸਕਦਾ ਉਸ ਪ੍ਰਕਿਰਿਆ ਦੇ ਦੌਰਾਨ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਵੀ ਹੋਈਆਂ ਹੋਣ ਜਿਸ ਦੇ ਵਿੱਚ ਇਸ ਦੀ ਬਾਹਰ ਜਾਣ ਦੇ ਉੱਤੇ ਵੀ ਰੋਕ ਲੱਗੀ ਹੋਵੇ ਜਾਂ ਕੁਝ ਕੋਈ ਔਰ ਔਰ ਜੀ
ਉਹੀ ਮੈਂ ਕਹਿ ਰਿਹਾ ਨਾ, ਜਦੋਂ ਜਿਸ ਤਰ੍ਹਾਂ ਹੁਣ ਵੀ ਤਾਂ ਬੜੇ ਕ੍ਰਿਮੀਨਲ ਗੈਂਗਸਟਰ ਜਿਹੜੇ ਹੈਗੇ ਨੇ, ਉਹ ਕੋਈ ਨਾ ਕੋਈ ਹਥਕੰਡਾ ਅਪਣਾ ਕੇ ਇੱਥੋਂ ਬਾਹਰ ਨਿਕਲਣ ਦੀ ਕੋਸ਼ਿਸ਼ 'ਚ ਰਹਿੰਦੇ ਨੇ। ਇਹ ਉਸੇ ਤਾਕ ਦੇ ਵਿੱਚ ਹੀ ਇਹਨੇ ਜਿਹੜਾ ਹੈਗਾ ਆਪਣਾ ਮੌਕਾ ਲੱਭਿਆ ਤੇ ਇਹ ਐਸਕੇਪ ਕਰ ਗਿਆ ਕੰਟਰੀ ਚੋਂ।
ਜੀ, ਤੇ ਇੱਥੇ ਸਰ ਜਦੋਂ ਇੱਕ ਗੱਲ ਕਰੀ, ਕਿਉਂਕਿ ਦੋ ਕੁ ਮਹੀਨੇ ਦੇ ਕਰੀਬ ਇਹ ਜਦੋਂ ਜੇਲ੍ਹ 'ਚ ਰਿਹਾ, ਕੀ ਇਹ ਇੱਕ ਸਾਜ਼ਿਸ਼ਨ, ਕਿਉਂਕਿ ਜਿੱਦਾਂ ਤੁਸੀਂ ਦੱਸਿਆ ਕਿ ਉਸਦਾ ਰਿਲੇਟਿਵ ਸੀਗਾ ਗੁਰਪ੍ਰੀਤ ਗੁਰਪ੍ਰੀਤ ਸੇਖੋਂ, ਉਹ ਰਿਲੇਟਿਵ ਸੀਗਾ, ਕੀ ਇਸ ਨੂੰ ਬੁਲਾਇਆ ਗਿਆ ਸੀਗਾ ਸਪੈਸ਼ਲੀ? ਕਿਉਂਕਿ ਸੁਣਨ 'ਚ ਇਹ ਵੀ ਆਇਆ ਕਿ ਸ਼ਾਇਦ ਜਦੋਂ ਇਹਦੀ ਗ੍ਰਿਫਤਾਰੀ ਹੋਈ ਹੈ ਉਸ ਵਕਤ ਇਹ ਗੁਰਪ੍ਰੀਤ ਸੇਖੋਂ ਨੂੰ ਸ਼ਾਇਦ ਜੇਲ੍ਹ 'ਚ ਮਿਲਣ ਵੀ ਜਾ ਰਿਹਾ ਸੀਗਾ, ਕੁਝ ਇੱਦਾਂ ਦੀ ਵੀ ਗੱਲ ਸਾਹਮਣੇ ਆਈ?
ਨਹੀਂ ਨਹੀਂ, ਉਹ ਇਸ ਤਰ੍ਹਾਂ ਦਾ ਸੀਗਾ, ਇਹਨਾਂ ਦੀਆਂ ਜਿਹੜੀਆਂ ਮੂਵਮੈਂਟ ਹੈਗੀ ਹੈ, ਆਇਆ ਸੀਗਾ, ਉਹ ਮਿਲਦਾ ਸੀਗਾ ਉਦੋਂ ਪਹਿਲਾਂ ਵੀ ਇਹਨਾਂ ਨੂੰ ਮਿਲਦਾ, ਪਹਿਲਾਂ ਵੀ ਜਾਣਦਾ ਸੀ ਉਹਨਾਂ ਨੂੰ, ਪਹਿਲਾਂ ਵੀ ਇੰਡੀਆ 'ਚ ਆਉਂਦਾ ਰਹਿੰਦਾ ਸੀ ਉਹ। ਇਹ ਨਹੀਂ ਹੈ ਕਿ ਵੀ ਇੰਡੀਆ 'ਚ ਪਹਿਲੀ ਵਾਰੀ ਆਇਆ ਸੀਗਾ ਉਹ, ਉਸ ਤੋਂ ਪਹਿਲਾਂ ਵੀ ਆਉਂਦਾ ਰਹਿੰਦਾ ਸੀਗਾ ਤੇ ਉਸ ਦਿਨ ਉਸ ਟਾਈਮ ਦੇ ਉੱਤੇ ਵੀ ਉਹਨਾਂ ਨੂੰ ਇਹੀ ਮਿਲਣ ਆਇਆ ਹੋਇਆ ਸੀਗਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਸੋ ਬਟ ਉਹਨਾਂ ਨੂੰ ਇਹ ਨਹੀਂ ਪਤਾ ਸੀਗਾ ਕਿ ਵੀ ਮੈਂ ਗ੍ਰਿਫਤਾਰ ਹੋ ਜਾਊਂਗਾ ਜਾਂ ਮੈਨੂੰ ਫੜਿਆ ਜਾਊਂਗਾ ਜਾਂ ਹੋਰ ਹੋਊਗਾ। ਉਹ ਤਾਂ ਇੱਕ ਰੂਟੀਨ ਰੈਂਡਮ ਜਿਹੜੀ ਹੈਗੀ ਹੈ ਪੁਲਿਸਿੰਗ ਦਾ ਪਾਰਟ ਹੈ, ਉਹ ਰੈਂਡਮਲੀ ਫੜਿਆ ਗਿਆ ਸੀਗਾ।
ਮਤਲਬ ਕੋਈ ਚੀਜ਼ ਪ੍ਰੀ ਪਲਾਨ ਨਹੀਂ ਸੀਗੀ ਕਿ ਸਾਨੂੰ ਆ ਤੂੰ ਜੇਲ੍ਹ ਚ ਆਇਆ ਕੁਝ?
ਨਹੀਂ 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 ਨਹੀਂ, ਇਸ ਟਾਈਪ ਦਾ ਕੁਝ ਨਹੀਂ ਸੀਗਾ। ਡਿਊਰਿੰਗ that investigation ਕੋਈ ਇੰਟਰੋਗੇਸ਼ਨ ਕੁਝ ਨਹੀਂ ਹੈ, ਜੀ ਗੱਲ ਸਾਹਮਣੇ ਨਹੀਂ ਆਈ ਸੀ, ਰੂਟੀਨ ਦੇ ਵਿੱਚ ਹੀ ਅਰੈਸਟ ਹੋਇਆ ਸੀ।
ਪਰ ਕੀ ਇਹਦੇ ਵਿੱਚ ਫਿਰ ਜਦੋਂ ਇਹ ਚੀਜ਼ਾਂ ਦੇਖੀਆਂ ਗਈਆਂ, ਕਿਉਂਕਿ ਕੀ ਇਹ ਸਿਰਫ ਗੁਰਪ੍ਰੀਤ ਸਿੰਘ ਸੇਖੋਂ ਨੂੰ ਹੀ ਉੱਥੋਂ ਕੱਢਣ ਆਇਆ ਸੀਗਾ ਕਿ ਤੇ ਜਿਹੜੇ ਬਾਕੀ ਸੀਗੇ ਉਹਨਾਂ ਨੇ ਨਾਲ ਰਲ ਕੇ ਉਹ ਸਿਰਫ ਇੱਕ ਮੌਕਾ ਭਾਲਿਆ, ਕਿ ਇਹ ਸਾਰਿਆਂ ਨੇ ਇਕੱਠਿਆਂ ਹੀ ਮਿਲ ਕੇ ਕੁਝ ਪਲਾਨ ਬਣਾਇਆ ਸੀਗਾ? ਇਹ ਕੁਝ ਇਨਵੈਸਟੀਗੇਸ਼ਨ ਸਾਹਮਣੇ ਆਇਆ?
ਇਹ ਇਹ ਸਾਰਾ ਕੁਝ ਉੱਥੋਂ ਜੇ ਇਹਨਾਂ ਨੇ ਇਹ ਜੇਲ੍ਹ ਬ੍ਰੇਕ ਦਾ ਜਿਹੜਾ ਹੈਗਾ, ਉਹਨਾਂ ਨੇ ਕਿਹੜੇ ਕਿਹੜੇ ਬੰਦਿਆਂ ਨੇ ਭੱਜਣਾ, ਕਿਹਨੇ ਕਿਹਨੇ ਭੱਜਣਾ, ਉਹ ਉਹਦੀ ਉਸ ਉਸ ਟਾਈਮ ਦੇ ਉੱਤੇ ਇੰਨੀ ਡਿਟੇਲ ਦੇ ਵਿੱਚ ਪਲੈਨਿੰਗ ਹੋਈ ਹੈ, ਕਿਉਂਕਿ ਹਰਮਿੰਦਰ ਮਿੰਟੂ ਤੇ ਜਿਹੜੇ ਗੈਂਗਸਟਰ ਸੀ ਉਹਨਾਂ ਨਾਲ ਵੀ ਇਹਦੀ ਮੁਲਾਕਾਤ ਹੋ ਗਈ ਸੀ। ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਉਹ ਕਨਸਪੀਰੇਸੀ ਦਾ ਹੀ ਪਾਰਟ ਹੈ।
ਤੇ ਸੰਬੰਧ ਇਸ ਦੇ ਸੰਬੰਧ ਇਸ ਦੇ ਕਹਿੰਦੇ ਸੀ ਕਿ ਪਾਕਿਸਤਾਨ ਨਾਲ ਵੀ ਜਿਹੜਾ ਕਿਤੇ ਨਾ ਕਿਤੇ ਬਣੇ ਸੀਗੇ, ਜਿਸ ਤੋਂ ਬਾਅਦ ਸ਼ਾਇਦ ਵਿੱਕੀ ਗੌਂਡਰ ਦਾ ਵੀ ਜਿਹਦਾ ਜ਼ਿਕਰ ਨਾਮ, ਉਸਦੇ ਵੀ ਕਿਤੇ ਨਾ ਕਿਤੇ ਸੰਬੰਧ ਪਾਕਿਸਤਾਨ ਤੋਂ ਬਣਾਉਣ ਦੇ ਵਿੱਚ ਕੋਈ ਇਹਦਾ ਵੀ ਬਹੁਤ ਵੱਡਾ ਹੱਥ ਸੀਗਾ।
ਤਿਆਰੀ ਦਾ। ਹਾਂਜੀ ਬਿਲਕੁਲ, ਇਹ ਉਹਨਾਂ ਨਾਲ ਪਾਕਿਸਤਾਨ ਦੇ ਵਿੱਚ ਜਿਹੜੇ ਹਰਮੀਤ ਪੀ ਐਚ ਡੀ ਸੀ ਉਹਦੇ ਨਾਲ ਵੀ ਐਸੋਸੀਏਟਡ ਸੀਗਾ, ਉਹਦੇ ਨਾਲ ਇਨ ਟੱਚ ਸੀਗਾ ਤੇ ਹਰਮਿੰਦਰ ਮਿੰਟੂ ਨਾਲ ਵੀ ਤਾਂ ਉਹਨਾਂ ਦੇ ਕਰਕੇ ਹੀ ਜਿਹੜਾ ਹੈਗਾ ਇਨ ਟੱਚ ਦੇ ਵਿੱਚ ਹੋਇਆ ਸੀਗਾ।
ਠੀਕ ਹੈ ਜੀ। ਸੋ ਸਾਡਾ ਵਿਰਕ ਸਾਹਿਬ ਵੀ ਮੌਜੂਦ ਨੇ, ਜੋ ਕਿ ਕਿਉਂਕਿ ਇਹ ਇਹ ਉਹ ਟੀਮ ਹੈ, ਜਿਵੇਂ ਤੁਹਾਨੂੰ ਇੱਕ ਜਾਣਕਾਰੀ ਵੀ ਇਹ ਦੇਣਾ ਚਾਹਾਂਗੇ, ਇਹ ਉਹ ਟੀਮ ਹੈ ਜੋ ਕਿ ਸ਼ੁਰੂ ਤੋਂ ਹੀ ਇਸ ਕੇਸ ਦੇ ਨਾਲ, ਜਦੋਂ ਇਹ ਪੂਰਾ ਕਹਿ ਸਕਦੇ ਕਿ ਜੇਲ ਬ੍ਰੇਕ ਹੋਇਆ ਸੀਗਾ, ਇਹ ਪੂਰੀ ਟੀਮ ਜਿਹੜੀ ਹੈ ਉਹ ਇਸ ਕੇਸ ਦੇ ਨਾਲ ਜੁੜੀ ਹੋਈ ਹੈ। ਸਾਡਾ ਵਿਰਕ ਸਾਹਿਬ, ਵਿਰਕ ਸਾਹਿਬ, ਜਦੋਂ ਇਹ ਜੇਲ ਬ੍ਰੇਕ ਹੁੰਦੀ ਹੈ, ਤੁਸੀਂ ਉਸ ਵੇਲੇ ਜਿਹੜਾ ਹੈ ਪਟਿਆਲਾ ਦੇ ਵਿੱਚ ਸਰਵ ਕਰ ਰਹੇ ਸੀਗੇ, ਔਰ ਜਦੋਂ ਇਹ ਜੇਲ ਬ੍ਰੇਕ ਦਾ ਮਾਮਲਾ ਸਾਹਮਣੇ ਆਇਆ ਸੀਗਾ, ਸਭ ਤੋਂ ਪਹਿਲਾਂ ਇੱਕ ਇੰਸਟੈਂਸ ਕੀ ਸੀਗਾ ਉਸ ਦੇ ਵਿੱਚ? ਕਿਉਂਕਿ ਬਹੁਤ ਸਾਰੇ ਚੀਜ਼ਾਂ ਜਦੋਂ ਦਿਮਾਗ ਦੇ ਵਿੱਚ ਆਉਂਦੀਆਂ, ਔਰ ਨਾਭਾ ਜੇਲ੍ਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਜ਼ਿਆਦਾ ਸਿਕਿਉਰ ਜੇਲ੍ਹ ਵੀ ਮੰਨੀ ਜਾਂਦੀ ਸੀ ਜਦੋਂ ਇਹ ਪੂਰਾ ਇੰਸੀਡੈਂਸ ਹੋਇਆ।
ਜਿਹੜੀ ਨਾਭਾ ਜੇਲ੍ਹ ਹੈਗੀ ਹੈ ਜਿੱਥੇ ਇਨਸੀਡੈਂਟ ਹੋਇਆ ਗਿਆ, ਮੈਕਸੀਮਮ ਸਿਕਿਉਰਿਟੀ ਜੇਲ੍ਹ ਨਾਭਾ ਹੈਗੀ ਹੈ, ਜਿਹੜੀ Punjab ਦੀ ਇੱਕੋ ਇੱਕ ਜੇਲ੍ਹ ਹੈਗੀ ਹੈ ਜਿਹੜੀ ਮੈਕਸੀਮਮ ਸਿਕਿਉਰਿਟੀ ਜੇਲ੍ਹ ਹੈਗੀ ਹੈ।
ਤਾਂ ਇਹ ਸਤਾਈ ਨਵੰਬਰ ਦੋ ਹਜ਼ਾਰ ਸੋਲਾਂ ਨੂੰ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਮਾਰਨਿੰਗ ਟਾਈਮ ਆਉਂਦੀ ਹੈ ਕਿ ਉੱਥੇ ਇਸ ਤਰ੍ਹਾਂ ਅਟੈਕ ਹੋਇਆ, ਤਾਂ ਅਸੀਂ ਉੱਥੇ ਰਸ਼ ਕੀਤਾ ਐਂਡ ਜਿਹੜੇ ਨੇਬਰਿੰਗ ਸਟੇਟ ਸੀ ਉਹਨਾਂ ਨੂੰ ਅਸੀਂ ਅਲਰਟ ਕੀਤਾ ਐਂਡ ਪੈਨ ਇੰਡੀਆ ਜਿਹੜੇ ਮੈਸੇਜ ਫਲੈਸ਼ ਕੀਤੇ। ਤਾਂ ਉਹ ਮੌਕੇ ਤੇ ਜਿਹੜੀ ਹੈਗੀ ਸਾਡੇ ਕੋਲ, ਉਸ ਤੋਂ ਬਾਅਦ ਸਾਡੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਉਹਦੇ ਵਿੱਚ ਫਿਗਰ ਆਊਟ ਇੱਕ ਜਿਹੜਾ, ਜਿਵੇਂ ਸਰ ਨੇ ਦੱਸਿਆ ਕਿ ਸ਼ਾਮਲੀ ਇੱਕ ਪਲਵਿੰਦਰ ਪਿੰਦਾ ਅਰੈਸਟ ਹੋ ਜਾਂਦਾ।
ਜੀ
ਤਾਂ ਮੈਂ ਔਰ ਵਿਕਰਮ ਅਸੀਂ ਉੱਥੇ ਸ਼ਾਮਲੀ ਜਾਂਦੇ ਹਾਂ। ਅਸੀਂ ਜਾ ਕੇ ਉੱਥੇ ਉਹਦੀ ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਕੀਤੀ ਤਾਂ ਉਹਦੇ ਵਿੱਚ ਫਿਗਰ ਆਊਟ ਹੋਇਆ ਕਿ romy honkong ਜਿਹੜਾ ਹੈਗਾ, he was working as the control room for this whole operation. ਤਾਂ ਉੱਥੋਂ ਫਿਗਰ ਆਊਟ ਹੋ ਜਾਂਦਾ। ਆਫਟਰ that ਜੋ ਫਿਗਰ ਆਊਟ ਹੋ ਜਾਂਦਾ, ਫਿਰ ਅਸੀਂ ਲੀਗਲ ਪ੍ਰੋਸੈਸ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਬੰਦੇ ਐਸਕੇਪੀ ਸੀ ਉਹਨਾਂ ਨੂੰ ਤੇ ਦੂਜਿਆਂ ਨੂੰ ਜਿਹੜੀ ਹੈਗੀ ਆਪਰੇਸ਼ਨ ਚਲਾਇਆ ਕਿ ਉਹਨਾਂ ਨੂੰ ਫੜਨ ਵਾਸਤੇ। ਡਿਊਰਿੰਗ ਹੋਲ ਸਿਨੈਰੀਓ ਦੇ ਵਿੱਚ ਜਿਹੜੇ ਹੈਗੇ ਛੱਬੀ ਜਿਹੜੇ ਕ੍ਰਿਮੀਨਲ ਹੈਗੇ ਸੀ ਅਕਿਊਜ਼, ਜਿਨ੍ਹਾਂ ਦੇ ਵਿੱਚ ਕੁਝ ਐਸਕੇਪੀ ਜਿਹੜੇ ਹੈਗੇ ਸੀ ਐਂਡ ਬਾਕੀ ਜਿਹੜੇ ਇਹਨੇ ਅਟੈਕ ਕੀਤਾ ਸੀ, ਉਹਨਾਂ ਨੂੰ ਅਸੀਂ ਅਰੈਸਟ ਕੀਤਾ ਐਂਡ ਉਹਨਾਂ ਨੇ ਚਾਰਜ ਸ਼ੀਟ ਕੀਤਾ, ਜਿਹੜੇ ਟ੍ਰਾਇਲ ਉਹਨਾਂ ਨੇ ਫੇਸ ਕੀਤਾ, ਜਿਨ੍ਹਾਂ ਦੇ ਵਿੱਚੋਂ ਬਾਈ ਜਿਹੜੇ ਹੈਗੇ ਨੇ ਅਕਿਊਜ਼ਡ, ਉਹਨਾਂ ਨੂੰ ਅ, ਜਿਹੜਾ ਹੈਗਾ ਕਨਵਿਕਟ ਹੋਏ, ਜਿਨ੍ਹਾਂ ਦੇ ਵਿੱਚ ਜਿਹੜੇ ਹੈਗੇ ਨੇ ਦਸ ਦਸ ਸਾਲ ਦੀ ਜਿਹੜੀ ਉਹਨਾਂ ਨੂੰ ਸਜ਼ਾ ਵੀ ਹੋਈ ਹੈ ਐਂਡ ਦੋ ਜਣੇ ਹੈਗੇ ਨੇ ਜਿਨ੍ਹਾਂ ਨੂੰ ਵੀਹ ਈਅਰ ਈਚ ਜਿਹੜੀ ਹੋਈ ਇੰਪ੍ਰਿਜ਼ਨਮੈਂਟ ਵਿਦ ਫਾਈਨ ਜਿਹੜਾ ਹੈਗਾ ਉਹਨਾਂ ਨੂੰ ਹੋਇਆ। ਤਾਂ ਇਹ ਜਿਹੜਾ ramanjeet romy ਹੈਗਾ, ਕਿਉਂਕਿ ਇਹ honkong ਦੇ ਵਿੱਚ ਬੈਠਾ ਸੀ, ਇਹਨੂੰ ਸਾਡੇ ਵਾਸਤੇ ਚੈਲੰਜ ਹੈਗਾ ਸੀ ਕਿ ਜਿਹੜਾ ਮੇਨ ਮਾਸਟਰਮਾਈਂਡ ਹੈਗਾ ਇਹਨੂੰ ਵੀ ਜਿਹੜਾ ਹੈਗਾ, ਅਹ, ਕਿਉਂਕਿ ਸਾਡੇ ਕੰਟਰੀ 'ਚ ਰੂਲ ਆਫ ਲਾਅ ਹੈਗਾ, ਇੱਥੇ ਇਹਨੂੰ ਲਿਆ ਕੇ ਜਸਟਿਸ ਸਿਸਟਮ ਦੇ ਸਾਹਮਣੇ, ਕ੍ਰਿਮੀਨਲ ਜਸਟਿਸ ਸਿਸਟਮ ਦਾ ਇਹਨੂੰ ਫੇਸ ਕਰਨਾ ਪੈਣਾ। ਤਾਂ ਉਹਦੇ ਵਾਸਤੇ ਜਿਹੜਾ ਹੈਗਾ ਇਸ ਦੀ ਅਸੀਂ ਇਹਦੀ ਐਕਸਟ੍ਰੈਡੀਸ਼ਨ ਵਾਸਤੇ ਜਿਹੜਾ ਪ੍ਰੋਸੈਸ ਸ਼ੁਰੂ ਕੀਤਾ, ਜਿਹਦੇ ਵਿੱਚ ਅਸੀਂ L O C, R C N, red corner notice, ਜਿਹੜੇ ਸਾਰੇ ਲੀਗਲ ਜੋ ਐਸਪੈਕਟਸ ਹੁੰਦੇ ਨੇ ਉਹ ਸ਼ੁਰੂ ਕਰਕੇ, ਫਿਰ ਬਾਅਦ ਦੇ ਵਿੱਚ ਸਾਨੂੰ ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ramanjeet romy honkong ਦੇ ਵਿੱਚ ਫੈਬਰੂਰੀ ਦੋ ਹਜ਼ਾਰ ਅਠਾਰਾਂ ਦੇ ਵਿੱਚ honkong ਦੇ ਵਿੱਚ ਇੱਕ ਡਕੈਤੀ, ਕੋਈ bank robbery and cash van ਲੂਟ ਦੀ, ਉਹਦੇ ਵਿੱਚ ਇਹਦਾ ਨਾਮ ਫਿਗਰ ਆਊਟ ਹੁੰਦਾ। He was got arrested in that ਦੇ ਡੋਮੈਸਟਿਕ ਕੇਸ। ਤਾਂ ਉਸ ਤੋਂ ਸ- ਉਹ ਇਨਫੋਰਮੇਸ਼ਨ ਸਾਡੇ ਕੋਲ ਉਹਨਾਂ ਨੂੰ ਲੀਗਲੀ ਦੇਣੀ ਪੈਂਦੀ ਹੈ, ਕਿਉਂਕਿ ਆਰਸੀਐਨ ਬੇਸਡ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਜਿਸ ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਜੂਨ ਦੇ ਵਿੱਚ ਡਿਪਾਰਟਮੈਂਟ ਆਫ ਜਸਟਿਸ honkong ਜਿਹੜਾ ਹੈਗਾ ਉਹਨਾਂ ਵੱਲੋਂ ਕੇਸ ਕਾਨਫਰੰਸ ਉੱਤੇ ਕੰਡਕਟ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਚੌਹਾਨ ਸਰ, ਮੈਂ ਤੇ ਸਾਡੇ district attorney at that time, ਸਾਡੀ ਟੀਮ, ਅਸੀਂ ਅਸੀਂ ਉੱਥੇ ਵਿਜ਼ਿਟ ਕਰਦੇ ਹਾਂ। ਆਪਣੇ ਜਿਹੜੇ ਕੇਸ ਦੇ ਫੈਕਟਸ ਹੈਗੇ ਸੀ, ਐਵੀਡੈਂਸ ਜਿਹੜੀ ਹੈਗੀ ਸੀ ਸਾਡੇ ਕੋਲ, ਉੱਥੇ ਉਹਨਾਂ ਨਾਲ ਡਿਸਕਸ ਕਰਦੇ ਹਾਂ। ਆਪਣਾ ਅਸੀਂ ਅ, ਜਿਹੜਾ ਸਰੈਂਡਰ ਦਾ ਇਹਦਾ ਕੇਸ ਹੈਗਾ ਸੀ, ਇਹਨੂੰ ਸਟਰੋਂਗਲੀ ਰਿਪਰੈਜ਼ੈਂਟ ਕੀਤਾ ਐਂਡ ਉਹਨੂੰ ਕੰਟੈਸਟ ਕੀਤਾ। ਸਮੇਂ-ਸਮੇਂ ਤੇ ਜਿਹੜੀ ਸਾਡੇ ਤੋਂ ਐਡੀਸ਼ਨਲ ਇਨਫੋਰਮੇਸ਼ਨ ਚਾਹੀਦੀਆਂ ਸੀ, ਉਹ ਖੁਦ ਜਾ ਕੇ ਉੱਥੇ ਸਪਲਾਈ ਕਰਦੇ ਰਹੇ, ਇਨਵੈਸਟੀਗੇਸ਼ਨ ਕਰਦੇ ਰਹੇ। ਐਂਡ ਮੋਰ ਓਵਰ ਜਿਹੜਾ ਹੈਗਾ ਸੀ ਕਿ ਅ, ਉੱਥੇ ਦਾ ਲੀਗਲ ਪ੍ਰੋਸੀਜਰ ਜਿਹੜਾ ਹੈਗਾ ਉਹਨੂੰ ਅਡਾਪਟ ਕੀਤਾ।
ਲੋਅਰ ਕੋਰਟ ਜਿਵੇਂ ਆਪਣੀ ਹੈਗੀ ਹੈ, ਕੋਰਟ ਆਫ ਫਸਟ ਇੰਸਟੈਂਸ ਹੈਗੀ ਹੈ, ਕੋਰਟ ਆਫ ਉੱਥੇ ਉਹਨਾਂ ਦੀ ਐਪੀਲੇਟ ਕੋਰਟ ਜਿਹੜੀ ਹੈਗੀ ਹੈ ਐਂਡ ਹਾਈ ਕੋਰਟ ਹੈ, then there is a Supreme Court, ਜਿਵੇਂ ਜੁਡੀਸ਼ੀਅਲ ਸਿਸਟਮ ਦਾ ਇਨਫਰਾਸਟ੍ਰਕਚਰ ਸਾਰਾ। ਤਾਂ ਉਹਨੇ ਸਾਰੀਆਂ ਜਿਹੜੀਆਂ ਰੈਮੇਡੀਜ਼ ਸੀ ਸਾਰੇ ਥਾਂ ਤੇ ਇਹਦਾ ਟਰਾਇਲ ਜਿਹੜਾ ਹੈਗਾ ਅੰਡਰ ਦਾ ਕਮਿਟਲ ਪ੍ਰੋਸੀਡਿੰਗ ਜਿਹੜੀਆਂ ਹੈਗੀਆਂ ਨੇ ਉੱਥੇ ਜਾਰੀ ਰਹੀਆਂ।
ਪਰ ਇਹਦੇ ਵਿੱਚ ਕਿਉਂਕਿ ਛੇ ਸਾਲ ਦਾ ਸਮਾਂ, ਤੁਸੀਂ ਕਿਹਾ ਦੋ ਹਜ਼ਾਰ ਅਠਾਰਾਂ ਚੋਂ ਪਕੜਿਆ ਗਿਆ, ਉਸੇ ਵੇਲੇ ਜਿਵੇਂ ਰੈੱਡ ਰੈੱਡ ਕਾਰਨਰ ਨੋਟਿਸ ਵੀ ਸੀਗਾ, ਲੁੱਕਆਊਟ ਸਰਕੂਲਰ ਵੀ ਸੀਗਾ, ਤੁਹਾਨੂੰ ਨਾਲ ਨਾਲ ਇਨਫੋਰਮੇਸ਼ਨ ਜ਼ਰੂਰ ਆਈ ਹੋਏਗੀ ਕਿ ਇਹ ਪਕੜਿਆ ਗਿਆ ਹੋਇਆ। ਪਰ ਛੇ ਸਾਲ ਦਾ ਸਮਾਂ ਕੀ ਇਹ ਸਾਰਾ ਇਸੇ ਪ੍ਰੋਸੀਡਿੰਗ ਦੇ ਵਿੱਚ ਲੱਗ ਗਿਆ ਕਿ ਆਪਣੇ ਇੰਡੀਆ ਦੇ ਜਾਂ ਫਿਰ bharat ਲੈਵਲ ਤੋਂ ਵੀ ਕੁਝ ਉਸ ਦੇ ਵਿੱਚ ਕੋਈ ਜਿਹੜਾ ਸਮਾਂ ਦਾ ਵਿੱਚ ਕਾਊਂਟ ਅਕਾਊਂਟੇਬਿਲਿਟੀ ਆਈ ਹੈ?
ਜਿਹੜਾ ਇੱਕ ਐਕਸਟ੍ਰੈਡੀਸ਼ਨ ਕਿਸੇ ਕੰਟਰੀ ਤੋਂ ਕਰਾਉਣੀ ਹੁੰਦੀ ਆ ਤਾਂ ਜਿਹੜੀ ਸਾਡੇ ਕੰਟਰੀ ਦੇ ਟ੍ਰੀਟੀ ਹੁੰਦੀ ਆ ਉਹਦੇ ਉੱਤੇ ਡਿਪੈਂਡ ਕਰਦਾ ਹੁੰਦਾ ਕਿ honkong ਨਾਲ ਜਿਹੜੀ ਇੰਡੀਆ ਦੀ ਗਵਰਨਮੈਂਟ ਆਫ ਇੰਡੀਆ ਵੱਲੋਂ ਟ੍ਰੀਟੀ ਹੈਗੀ ਆ, ਤਾਂ ਉਸ ਟ੍ਰੀਟੀ ਦੇ ਤਹਿਤ ਹੀ ਜਿਹੜਾ ਹੈਗਾ ਇਹ ਸਾਰਾ ਪ੍ਰੋਸੈਸ ਚੱਲਦਾ ਸੀ।
ਜੀ,
ਬਟ ਜਿਹੜਾ ਉਹ ਜਿਸ ਦੀ ਅਸੀਂ ਨੇ ਐਕਸਟ੍ਰੈਡੀਸ਼ਨ ਕਰਾਉਣੀ ਹੁੰਦੀ ਹੈ ਉਹਦੇ ਕੋਲ ਸਾਰੀਆਂ ਰੈਮੇਡੀਜ਼ ਹੁੰਦੀਆਂ, ਲੋਅਰ ਕੋਰਟ ਦੇ ਵਿੱਚ ਹੁੰਦੇ ਆ, ਫਿਰ ਉਸ ਤੋਂ ਐਪੀਲੇਟ ਕੋਰਟ ਜਾਣਾ, ਫਿਰ High Court and Supreme Court, ਉਹਨਾਂ ਦੀ ਅਪੈਕਸ ਕੋਰਟ ਤੱਕ ਜੋ ਉਹਦੇ ਕੋਲ ਲੀਗਲ ਰੈਮੇਡੀਜ਼ ਨੇ ਉਹ ਅਵੇਲ ਕਰ ਸਕਦਾ ਹੈਗਾ।
ਹੂੰ ਹੂੰ ਹੂੰ
ਐਂਡ there after ਜਿਹੜੇ ਉਹਨਾਂ ਦੇ ਚੀਫ ਐਗਜ਼ੀਕਿਊਟਿਵ ਹੈਗੇ honkong ਦੇ ਸਪੈਸ਼ਲ ਐਡਮਿਨਿਸਟ੍ਰੇਟਿਵ ਰੀਜਨ ਦੇ, ਉਹਨਾਂ ਦੇ ਕੋਲ ਫਾਈਨਲ ਅਥਾਰਟੀ ਜਿਹੜੀ ਹੁੰਦੀ ਹੈ।
ਹੂੰ
ਤਾਂ ਇਹ ਸਾਰੀਆਂ ਕਮਿਟਲ ਪ੍ਰੋਸੀਡਿੰਗਸ ਜਿਹੜੀਆਂ ਹੈਗੀਆਂ ਨੇ, ਜਿਸ ਤਰੀਕੇ ਨਾਲ ਆਪਣੇ ਇੱਥੇ ਜੁਡੀਸ਼ੀਅਲ ਸਿਸਟਮ ਦੇ ਵਿੱਚ ਇੱਕ ਕ੍ਰਿਮੀਨਲ ਜਸਟਿਸ ਸਿਸਟਮ ਦਾ ਇੱਕ ਟਰਾਇਲ ਚੱਲਦਾ, ਤਾਂ ਉਹ ਸੇਮ ਜਿਹੜਾ ਹੈਗਾ ਟਰਾਇਲ ਜਿਹੜਾ ਹੈਗਾ ਕੰਡਕਟ ਉੱਥੇ ਵੀ ਕੀਤਾ ਜਾਂਦਾ।
ਜੀ,
ਐਂਡ ਉਹ ਸਾਰੇ ਉਹਦੇ ਵਿੱਚੋਂ ਚੈਨਲ ਦੇ ਵਿੱਚੋਂ ਜਦੋਂ ਫਾਈਨਲ ਤੁਹਾਡੇ ਅਪੈਕਸ ਕੋਰਟ ਤੋਂ ਵੀ ਉਹਦੀਆਂ ਰੈਮੇਡੀਜ਼ ਜਿਹੜੀਆਂ ਨੇ ਖਤਮ ਹੋ ਜਾਂਦੀਆਂ ਨੇ ਜਾਂ ਤੁਸੀਂ ਵਿਨ ਕਰਦੇ ਹੋ ਤਾਂ ਫਿਰ ਲੱਗਦਾ।
ਹੂੰ
ਇਸ ਕਰਕੇ ਇਹ ਇੱਕ ਬਹੁਤ ਲੌਂਗ ਜਿਹੜਾ ਸਿਸਟਮ ਦੇ ਵਿੱਚ ਪ੍ਰੋਸੈਸ ਦੇ ਵਿੱਚ ਟਾਈਮ ਲੱਗਦਾ।
ਹੂੰ
that's why ਸਾਨੂੰ ਜਿਹਦੇ ਵਿੱਚ ਜਿਹੜੀ ਹੈਗੀ ਹੈ ਸਾਡੇ state central government the and government of Punjab ਦੀ ਜਿਹੜੀ ਹੈਗੀ ਹੈ ਸਾਡੇ ਸੀਨੀਅਰ ਅਫੀਸਰਸ ਦੀ, ਮਾਨਯੋਗ ਡੀਜੀਪੀ ਸਾਹਿਬ ਦੀ, ਸਾਡੇ agtf ਦੀ, ਸਾਡੇ ਸਾਰੇ ਦਾ ਇੰਨਾ ਜ਼ਿਆਦਾ ਕੋਆਪਰੇਸ਼ਨ ਰਿਹਾ।
ਹੂੰ
ਐਂਡ ਓਵਰਸੀਜ਼ ਦੇ ਵਿੱਚ ਡਿਪਾਰਟਮੈਂਟ ਜਸਟਿਸ honkong ਉਹਨਾਂ ਵੱਲੋਂ ਕੇਸ ਬਹੁਤ ਵਧੀਆ ਤਰੀਕੇ ਨਾਲ ਕੰਟੈਸਟ ਕੀਤਾ ਗਿਆ।
ਹੂੰ
ਸਾਡਾ ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਉੱਥੇ ਓਵਰਸੀਜ਼ ਮਿਸ਼ਨ ਐਟ honkong ਹੈ, ਜਿਹੜੇ ਕੌਂਸੂਲੇਟ ਜਨਰਲ ਆਫ ਇੰਡੀਆ ਨੇ, ਉਹਨਾਂ ਦੇ ਸਾਰੇ ਅਫੀਸਰਸ ਵੱਲੋਂ, ਉੱਥੇ ਕੌਂਸੂਲੇਟ ਜਨਰਲ ਵੱਲੋਂ ਐਂਡ ਉਹਨਾਂ ਦੀ ਸਾਰੀ ਹੋਲ ਟੀਮ ਵੱਲੋਂ ਜਿਹੜਾ ਹੈਗਾ ਬਹੁਤ ਤਰੀਕੇ ਨਾਲ ਇਹ 'ਤੇ ਬਹੁਤ ਲੀਗਲੀ ਸਾਊਂਡ ਇਹਨੂੰ ਕੀਤਾ ਗਿਆ ਕੰਟੈਸਟ।
ਹੂੰ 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 ਠੀਕ ਹੈ। ਸੋ ਬਰਾੜ ਸਾਹਿਬ, ਅਸੀਂ ਤੁਹਾਡੇ ਨਾਲ ਵੀ ਜ਼ਰੂਰ ਇਸ ਬਾਬਤ ਜਾਣ ਜਾਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਦੋਂ ਜੇਲ੍ਹ ਬ੍ਰੇਕ ਹੋਇਆ ਉਸ ਤੋਂ ਬਾਅਦ ਤੁਸੀਂ ਜਿਹੜੇ ਸੀਗੇ ਸਭ ਤੋਂ ਪਹਿਲਾਂ ਵਿੱਕੀ ਗੌਂਡਰ ਦਾ ਜਦੋਂ ਟਾਕਰਾ ਹੋਇਆ, ਐਨਕਾਊਂਟਰ ਹੋਇਆ, ਉਸ ਤੋਂ ਬਾਅਦ ਤੁਸੀਂ ਉੱਥੇ ਮੌਜੂਦ ਸੀਗੇ। ਇਸ ਪੂਰੀ ਜੇਲ੍ਹ ਬ੍ਰੇਕ ਦੇ ਵਿੱਚ ਤੁਸੀਂ ਕਿਸ ਤਰੀਕੇ ਦਾ ਇਨਵੈਸਟੀਗੇਸ਼ਨ ਕੀਤੀ ਕਿ ਤੁਹਾਡਾ ਸਿੱਧਾ ਜਿਹੜਾ ਹੈ ਇਨਵੈਸਟੀਗੇਸ਼ਨ ਵਿੱਕੀ ਗੌਂਡਰ ਦੀ ਉਸ ਥਾਂ ਤੱਕ ਪਹੁੰਚ ਗਈ ਜਿਹੜੀ ਸ਼ਾਇਦ ਕੋਈ ਅੰਦਾਜ਼ਾ ਵੀ ਨਹੀਂ ਲਗਾ ਸਕਦਾ, ਕਿਉਂਕਿ ਉਹ ਰਾਜਸਥਾਨ ਦੇ ਵਿੱਚ ਜਾ ਕੇ ਉਹ ਜਗ੍ਹਾ ਬਣੀ ਸੀਗੀ?
ਜਿਵੇਂ ਤੁਹਾਨੂੰ ਸਰ ਨੇ, ਏਆਈਜੀ ਸਰ ਨੇ ਬਰੀਫ ਕੀਤਾ, ਏਆਈਜੀ ਗੁਰਮੀਤ ਸਰ ਤੇ ਏਆਈਜੀ ਹਰਵਿੰਦਰ ਸਰ ਨੇ, ਵੀ ਸਟਾਰਟਿੰਗ ਫਰੋਮ ਸਤਾਈ ਗਿਆਰਾਂ ਸੋਲਾਂ ਜਦੋਂ ਨਾਮ ਸ਼ੁਰੂ ਹੋ ਗਿਆ ਆਉਣੇ, ਤਾਂ romy ਦਾ ਨਾਮ ਫਿਗਰ ਆਊਟ ਹੋਇਆ। ਫਿਰ ਇਹ ਪਤਾ ਲੱਗਿਆ ਪਹਿਲਾਂ ਜੇਲ੍ਹ 'ਚ ਰਹਿ ਕੇ ਗਿਆ, ਵਿੱਕੀ ਗੌਂਡਰ ਦੇ ਨਾਲ ਰਹਿ ਕੇ ਗਿਆ, ਗੁਰਪ੍ਰੀਤ ਸੇਖੋਂ ਦੇ ਨਾਲ ਰਿਹਾ। ਫਿਰ ਇਹ ਜਿਹਨੂੰ ਵੀ ਅਸੀਂ ਕੋਈ ਡਾਟਸ ਕਨੈਕਟ ਕਰਦੇ ਸੀ, ਕੋਈ ਬੰਦੇ ਫੜਦੇ ਸੀ, ਤਾਂ ਇਹਦੇ ਨਾਮ ਸਾਹਮਣੇ ਆਉਂਦਾ ਸੀ ਵੀ romy ਆ। ਤਾਂ ਫਿਰ ਅਸੀਂ ਆਪਦੇ ਹਿਊਮਨ ਇੰਟੈਲੀਜੈਂਸ, ਸਾਰੀ ਟੀਮ ਨੇ ਟੈਕਨੀਕਲ ਇੰਟੈਲੀਜੈਂਸ ਕਰਕੇ ਫਿਰ ਅਸੀਂ ਫਿਗਰ ਆਊਟ ਕੀਤਾ ਵੀ ਇਹ ਰਾਜਸਥਾਨ ਸਸਪੈਕਟਡ ਆ। ਇਹ ਜੀ ਸਰ ਫਿਰ ਉਦੋਂ ਲੀਡ ਕਰਦੇ ਸੀ। ਫਿਰ ਅਸੀਂ ਜਾ ਕੇ ਉੱਥੇ ਜਦੋਂ ਸਟ੍ਰਾਈਕ ਕੀਤਾ ਤਾਂ ਸਾਨੂੰ ਵਿੱਕੀ ਗੌਂਡਰ ਉੱਥੋਂ ਮਿਲਿਆ, ਬਟ ਉਹਨੇ ਜਿਹੜਾ ਸਾਡੇ ਤੇ ਅੰਧਾਧੁੰਦ ਗੋਲੀਆਂ ਚਲਾਈਆਂ, ਸਾਡੇ ਬੰਦੇ ਵੀ ਇੰਜਰਡ ਕੀਤੇ, ਤਾਂ ਸਾਨੂੰ ਉਹ ਨਿਊਟਰਲਾਈਜ਼ ਕਰਨਾ ਪਿਆ।
ਪਰ ਜਿਸ ਤਰੀਕੇ ਦੇ ਨਾਲ, ਕਿਉਂਕਿ ਜਿਸ ਤਰੀਕੇ ਤੁਸੀਂ ਦੱਸਿਆ ਕਿ ਬਹੁਤ ਜ਼ਿਆਦਾ ਫਾਇਰਿੰਗ ਵੀ ਤੁਹਾਡੇ ਤੇ ਹੋਈ, ਸਭ ਕੁਝ ਹੋਇਆ, ਮਤਲਬ ਇਹਦੇ ਨਾਲ ਤਾਂ ਕਿਤੇ ਨਾ ਕਿਤੇ ਅੰਦਾਜ਼ਾ ਲਗਾਇਆ ਜਾ ਸਕਦਾ ਸੀ ਕਿ ਇਹ ਜਿਹੜੇ ਹਥਿਆਰ ਉਹਨਾਂ ਕੋਲ ਉਸ ਵਕਤ ਮੌਜੂਦ ਸੀਗੇ, ਕਿ ਉਹ ਸਾਰੇ ਹਥਿਆਰ ਇਹਨਾਂ ਨੂੰ ਲੋਕਲੀ ਪ੍ਰੋਵਾਈਡ ਹੋਏ ਸੀਗੇ? ਕਿਉਂਕਿ ਇਹ ਵੀ ਇੱਕ ਇਨਵੈਸਟੀਗੇਸ਼ਨ ਦਾ ਬਹੁਤ ਵੱਡਾ ਹਿੱਸਾ ਸੀਗਾ।
ਇਹ ਉਹੀ ਜੀ ਸਾਰਾ romy ਹੀ ਹੈਂਡਲ ਕਰਦਾ ਸੀ, ਵੈਪਨਸ, ਹਾਈਡ ਆਊਟ, ਪੈਸੇ, ਫਾਈਨਾਂਸ਼ੀਅਲ ਕੰਟੈਕਟ ਇਹਨਾਂ ਦਾ ਪਾਕਿਸਤਾਨ ਚ ਕਰਾਉਣਾ। ਉਦੋਂ ਵੀ ਸਾਡੇ ਕੋਲੇ ਕਾਫੀ ਕਲੂਜ਼ ਅੱਗੇ ਆਏ ਸੀ, ਤਾਂ ਹੀ ਅਸੀਂ ਉਦੋਂ ਤੋਂ ਹੀ romy ਦੇ ਪਿੱਛੇ ਫਰਕ ਕਰ ਰਹੇ ਸੀ। ਮੇਨ ਸਾਡਾ ਜਿਹੜਾ ਮਾਸਟਰਮਾਈਂਡ ਇਹ ਆ, ਚਲੋ ਇਹਨਾਂ ਨੂੰ ਭਜਾ ਲਿਆ, ਇਹ ਤਾਂ ਫੜਨੇ ਨੇ ਅਸੀਂ ਸਾਰੇ, ਬਟ ਮੇਨ romy ਨੂੰ ਕਰਨਾ। ਹਾਂਜੀ।
ਪਰ ਜਦੋਂ honkong ਪਤਾ ਲੱਗਿਆ ਕਿ ਤੁਸੀਂ honkong ਜਾਣਾ, ਤੁਸੀਂ romy ਲੈਣ ਜਾਣਾ ਹੈ, ਉਸ ਇਨ ਦਾ ਮੀਨਵਾਈਲ ਸਰ ਵੀ, ਮੈਂ ਕਹਿੰਦਾ ਤਿੰਨ ਚਾਰ ਵਾਰੀ ਸਰ ਜਾ ਕੇ ਆਏ, ਤੁਸੀਂ ਵੀ ਇੱਕ ਦੋ ਵਾਰੀ ਜਾ ਕੇ ਆਏ। ਉਸ ਵਕਤ honkong ਗਵਰਨਮੈਂਟ ਦਾ ਜਾਂ honkong ਦੀ ਜਿਹੜੀ ਜਸਟਿਸ ਸਿਸਟਮ ਸੀਗਾ, ਉਸ ਦਾ ਤੁਹਾਡੇ ਨਾਲ ਕਿੰਨਾ ਕੁ ਕੋਆਪਰੇਸ਼ਨ ਰਿਹਾ ਇਸ ਪੂਰੇ ਮਾਮਲੇ ਨੂੰ ਲੈ ਕੇ? ਕਿਉਂਕਿ ਹੋ ਕਿਉਂਕਿ ਜੋ ਇਹ ਵੀ ਸਮਝ ਸਾਹਮਣੇ ਆਇਆ ਸੀਗਾ ਕਿ romy ਨੂੰ ਪਹਿਲਾਂ ਉੱਥੇ ਇੱਕ ਕੇਸ ਦੇ ਵਿੱਚ ਜਿਹੜਾ ਅਰੈਸਟ ਕੀਤਾ ਗਿਆ ਸੀ।
ਨਹੀਂ, ਜਿਵੇਂ ਸਰ ਨੇ ਤੁਹਾਨੂੰ ਬਰੀਫ ਕੀਤਾ, ਮੈਂ ਦੁਬਾਰਾ ਜ਼ਿਆਦਾ ਲੰਬਾ ਨਹੀਂ, ਤੁਹਾਨੂੰ ਸ਼ਾਰਟ ਦੱਸਦਾ ਵੀ ਇਹਦੇ 'ਚ honkong ਗਵਰਨਮੈਂਟ, ਉਹਨਾਂ ਦਾ ਜਸਟਿਸ ਸਿਸਟਮ, ਸਾਡੀ ਸੈਂਟਰਲ ਏਜੰਸੀ ਦਾ ਇੰਨਾ ਵਧੀਆ ਕੋਆਪਰੇਸ਼ਨ ਰਿਹਾ, ਸਪੈਸ਼ਲੀ Punjab ਗਵਰਨਮੈਂਟ, ਡੀਜੀਪੀ ਸਾਹਿਬ Punjab, ਏਡੀਜੀ ਸਾਹਿਬ ਭਾਨ ਸਾਹਿਬ, ਤੇ ਇਹ ਤੋਂ ਪਹਿਲਾਂ ਵੀ ਜਿਹੜੇ ਸਾਡੇ ਪੂਰਵ ਡੀਜੀਪੀ ਸਾਹਿਬ ਸ਼੍ਰੀ ਦਿਨਕਰ ਗੁਪਤਾ ਜੀ, ਸ਼੍ਰੀ ਸੁਰੇਸ਼ ਅਰੋੜਾ ਜੀ, ਜਿਨ੍ਹਾਂ ਵੇਲੇ ਇਹ ਕੇਸ ਹੋਇਆ ਸੀ ਡੀਜੀਪੀ ਸਾਹਿਬ, ਉਦੋਂ ਤੋਂ ਇਹ ਕੇਸ ਚੱਲਦਾ ਆ ਰਿਹਾ, ਸੈਂਟਰਲ ਏਜੰਸੀ ਦੇ ਨਾਲ ਲਿੱਤਾ ਜਾ ਰਿਹਾ। ਹੁਣ because DG ਸਾਹਿਬ ਗੌਰਵ ਯਾਦਵ ਸਾਹਿਬ ਉਦੋਂ ਇੰਟੈਲੀਜੈਂਸ ਹੁੰਦੇ ਸੀ, ਉਹਨਾਂ ਨੂੰ ਪਤਾ ਸੀ ਡੀਜੀਪੀ ਸਾਹਿਬ ਨੂੰ, ਉਹਨਾਂ ਨੇ ਵੀ ਪਰਸਨਲ ਇੰਟਰਸਟ ਲਿੱਤਾ, ਸਾਨੂੰ ਜਿਹੜੀ ਐਡਮਿਨਿਸਟ੍ਰੇਟਿਵ ਅਪਰੂਵਲਸ, ਐਵਰੀਥਿੰਗ, ਸਾਰਾ ਕੁਝ ਬਹੁਤ ਟਾਈਮਲੀ ਦਵਾ ਕੇ honkong ਏਜੰਸੀ ਨਾਲ ਟਾਈ ਅਪ ਕਰਕੇ ਤੇ ਸਾਨੂੰ ਕੋਈ ਦਿੱਕਤ ਨਹੀਂ ਆਈ। ਸਾਰੀ ਉੱਥੇ ਰਿਹਰਸਲਸ ਹੋਈਆਂ, ਪਲਾਨ ਹੋਇਆ, ਪਰ ਬੜਾ ਵਧੀਆ ਤਰੀਕੇ ਨਾਲ ਐਗਜ਼ੀਕਿਊਟ ਹੋਇਆ ਜਿਵੇਂ ਅਫਸਰਾਂ ਦੀਆਂ ਡਾਇਰੈਕਸ਼ਨ ਸੀ।
ਪਰ ਇੱਥੇ ਇਹ ਸਭ ਨੂੰ ਜ਼ਰੂਰ ਪੁੱਛਾਂਗੇ ਸਰ, ਕੁਛ ਇੱਦਾਂ ਦਾ ਸਮਾਂ ਵੀ ਕਦੀ ਆਇਆ ਕਿ ਇੱਕਦਮ ਕਿ ਪ੍ਰੋਸੀਡਿੰਗ ਦਾ ਸਮਾਂ ਬਹੁਤ ਨਜ਼ਦੀਕ ਸੀਗਾ, ਉਸ ਟਾਈਮ ਤੇ ਤੁਹਾਨੂੰ ਅਚਨਚੇਤ ਜਿਹੜਾ ਜਾਣਾ ਪਿਆ ਪ੍ਰੋਸੀਡਿੰਗਸ ਲਈ, ਖਾਸ ਕਰਕੇ ਕਿਉਂਕਿ ਇਹ ਇੱਕ ਬਹੁਤ ਲੰਬਾ ਪ੍ਰੋਸੈਸ ਚੱਲਿਆ, ਤਰੀਕਾਂ ਵੀ ਉਸੇ ਹਿਸਾਬ ਨਾਲ ਪਈਆਂ ਹੋਣਗੀਆਂ, ਕਦੀ ਇੱਦਾਂ ਦਾ ਵੀ ਮੌਕਾ ਆਇਆ? ਕਿਉਂਕਿ ਜੋ ਜੋ ਅਸੀਂ ਸੁਣਿਆ ਹੋਇਆ ਕਿ ਜਦੋਂ ਇੱਦਾਂ ਦੇ ਕੋਈ ਪ੍ਰੋਸੈਸ ਹੁੰਦੇ ਨੇ, ਡਾਕੂਮੈਂਟੇਸ਼ਨਸ ਨੂੰ ਵੀ ਤੁਹਾਨੂੰ ਇੱਕ ਪਾਰਟਿਕੂਲਰ ਟਾਈਮ ਦਿੱਤਾ ਜਾਂਦਾ ਕਿ ਇੰਨੇ ਟਾਈਮ 'ਚ ਤੁਸੀਂ ਡਾਕੂਮੈਂਟੇਸ਼ਨ ਦੇਣੀ ਹੈ।
ਇਹਦਾ ਜਿਹੜਾ ਹੈਗਾ ਕਿ ਟਾਈਮ ਬਾਉਂਡ ਸਾਰਾ ਸਿਸਟਮ ਇਹਦੇ ਵਿੱਚ ਰਹਿਣਾ ਪੈਂਦਾ ਹੈਗਾ। ਜਿਹੜੀ ਇਨੀਸ਼ੀਅਲ ਸਾਡੀ ਪ੍ਰੋਵੀਜ਼ਨਲ ਅਰੈਸਟ ਆਫ ਜਿਹੜੀ ਰਿਕੁਐਸਟ ਭੇਜੀ ਜਾਂਦੀ ਹੈ, ਉਹਦੇ ਉਹ ਅਠਤਾਲੀ ਆਵਰਸ ਦੇ ਵਿੱਚ ਹੀ ਜਿਹੜੀ ਹੈਗੀ ਹੈ ਸੈਂਡ ਕਰਨੀ ਪੈਂਦੀ ਹੈ, ਤਾਂ ਜਿਹੜਾ ਫਿਊਜੀਟਿਵ ਨੂੰ ਉੱਥੇ ਕਿਸੇ ਕੇਸ 'ਚ ਅਸੀਂ ਪ੍ਰੋਵੀਜ਼ਨਲੀ ਅਰੈਸਟ ਕਰਵਾ ਸਕਦੇ।
ਜੀ। ਹੂੰ
ਇੱਕ ਵਾਰ ਜਦੋਂ ਫਿਊਜੀਟਿਵ ਉੱਥੇ ਅਰੈਸਟ ਹੋ ਜਾਂਦਾ ਤਾਂ then we have only sixty days ਕਿ ਉਹਦੇ ਵਿੱਚ ਤੋਂ ਸਾਨੂੰ ਜਿਹੜਾ ਐਕਸਟ੍ਰੈਡੀਸ਼ਨ ਜਾਂ ਸਰੈਂਡਰ ਆਫ ਰਿਕੁਐਸਟ ਦਾ ਜਿਹੜਾ ਡੋਜ਼ੀਅਰ ਹੈ, ਉਹ ਉੱਥੇ ਸਬਮਿਟ ਕਰਨਾ ਪੈਂਦਾ, which is date bound, otherwise he will be released on bail.
ਹੂੰ ਹੂੰ
ਤਾਂ ਉਹ ਸਾਰਾ ਅਸੀਂ ਟਾਈਮਲੀ ਜਿਹੜਾ ਹੈਗਾ ਅਸੀਂ ਕਰਦੇ ਰਹੇ, ਐਂਡ ਸਮ ਟਾਈਮ ਸਾਡੇ ਕੋਲੇ ਚੈਲੰਜਸ ਟਾਈਮ, ਕਿਉਂਕਿ ਸ਼ਾਰਟ ਨੋਟਿਸ ਦੇ ਉੱਪਰ ਤੁਹਾਨੂੰ ਪਤਾ ਲੱਗਦਾ ਕਿ ਆਹ ਜਿਹੜੀ ਕੇਸ ਦੀ ਡੇਟ ਹੈਗੀ ਐਂਡ ਤੁਹਾਨੂੰ ਤਿਆਰੀ ਕਰਕੇ ਉੱਥੇ ਆਪਣੇ on the very short notice ਤੁਹਾਨੂੰ ਉੱਥੇ ਪਹੁੰਚਣਾ ਪੈਂਦਾ ਸੀ।
ਹੂੰ
ਤਾਂ ਉਹ ਸਾਰਾ ਅਸੀਂ ਜਿਹੜਾ ਹੈਗਾ ਇਹਨੂੰ ਮੀਟ ਕਰਦੇ ਰਹੇ, ਜੋ ਵੀ ਰਿਕੁਆਇਰਮੈਂਟਸ ਹੁੰਦੀਆਂ ਸੀ ਅਸੀਂ ਚੈਲੰਜ ਨੂੰ ਐਕਸੈਪਟ ਕੀਤਾ ਐਂਡ ਲੀਗਲੀ ਕੰਟੈਸਟ ਜਿਹੜਾ ਹੈਗਾ ਕੇਸ ਕਰਨ ਵਾਲੀ ਇੱਕ ਸਕਸੈਸਫੁਲ ਜਿਹੜਾ ਹੈਗਾ ਐਕਸਟ੍ਰੈਡੀਸ਼ਨ ਸਰੈਂਡਰ ਕੇਸ ਹੋਇਆ।
ਹੂੰ ਠੀਕ ਹੈ। ਸੋ ਇਧਰ ਏਜ ਸਾਹਿਬ ਨੂੰ ਜ਼ਰੂਰ, ਏਜ ਸਾਹਿਬ, ਜਿੱਦਾਂ ਹੁਣ ਅਸੀਂ ਬਹੁਤ ਸਾਰੇ, ਕਿਉਂਕਿ ਇਸ ਤੋਂ ਪਹਿਲਾਂ ਅਜ਼ਰਬਾਈਜਾਨ ਤੋਂ ਵੀ ਇੱਕ ਗੈਂਗਸਟਰ ਨੂੰ ਇੱਥੇ ਲੈ ਕੇ ਆਇਆ ਜ- ਆਇਆ ਗਿਆ ਸੀਗਾ, romy ਨੂੰ ਵੀ ਹੁਣ ਇੱਥੇ ਲੈ ਆਏ ਆ। ਲੋਕ ਕਿਤੇ ਨਾ ਕਿਤੇ ਉਮੀਦ ਕਰ ਰਹੇ ਨੇ ਕਿ ਇੱਦਾਂ ਦੇ ਬਹੁਤ ਸਾਰੇ ਗੈਂਗਸਟਰਸ ਜਿਹੜੇ ਹੈਗੇ ਨੇ ਬਾਹਰਲੇ ਮੁਲਕਾਂ ਦੇ ਵਿੱਚ ਰਹਿ ਕੇ Punjab ਦੇ ਵਿੱਚ ਜਾਂ Punjab ਦੇ ਵਿੱਚ ਐਸੀ ਐਕਟੀਵਿਟੀਜ਼ ਨੂੰ ਐਕਟੀਵੇਟ ਕਰ ਰਹੇ ਨੇ ਜਿਹਨੇ ਸ਼ਾਇਦ Punjab ਦਾ ਮਾਹੌਲ ਵੀ ਖਰਾਬ ਕਰ ਰਹੀਆਂ ਨੇ। ਉਹਨਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਹੁਣ ਐਕਸ਼ਨ ਜਿਹੜੇ ਨੇ ਲਗਾਤਾਰ ਚ- ਚੱਲ ਰਹੇ ਨੇ ਤਾਂ ਕਿ ਉਹ ਗੈਂਗਸਟਰਸ ਵੀ ਜਿਹੜਾ ਹੈ Punjab 'ਚ ਆਉਣ ਜਾਂ ਉਹਨਾਂ ਨੂੰ ਲੈ ਕੇ ਆਂਦਾ ਜਾਵੇ ਤੇ ਲੋਕ ਜਿਹੜੇ ਇਨਸਾਫ ਦੀ ਗੱਲ ਕਰ ਰਹੇ, ਕਿਉਂਕਿ ਜੇਕਰ ਇੱਕ ਅਜਿਹਾ ਗੈਂਗਸਟਰ ਆ ਸਕਦਾ ਤਾਂ ਉਮੀਦ ਲੋਕਾਂ ਦੇ ਮਨਾਂ 'ਚ ਵੀ ਜ਼ਰੂਰ ਬੱਝਦੀ ਹੈ।
ਅ, ਬਿਲਕੁਲ ਜੀ, ਅ, ਜਿਹੜਾ ਜਿੱਥੋਂ ਤੱਕ Punjab ਪੁਲਿਸ ਦਾ ਬ- ਜਿਹੜੇ ਇਹ ਕ੍ਰਿਮੀਨਲ ਜਿਹੜੇ ਬਾਹਰ ਜਾ ਕੇ ਬਹਿ ਗਏ ਨੇ, ਫੋਰਨ ਕੰਟਰੀਜ਼ ਦੇ ਵਿੱਚ ਬੈਠ ਕੇ ਅਮ, ਉੱਥੇ ਮ, ਬੈਠ ਕੇ ਆਪਰੇਟ ਕਰ ਰਹੇ ਨੇ, ਜਾਂ ਉਹਨਾਂ ਸਾਰਿਆਂ ਪ੍ਰਤੀ ਸਾਡਾ ਜਿਹੜਾ ਹੈਗਾ ਅਮ, ਇੱਕ ਡੈਡੀਕੇਟਿਡ ਕਮਿਟਮੈਂਟ ਨਾਲ ਅਸੀਂ ਲੱਗੇ ਹੋਏ ਹਾਂ ਤੇ ਅ, ਸਾਰੇ ਐਫਰਟਸ ਜਾਰੀ ਕੀਤੇ ਅ, ਚੱਲ ਰਹੇ ਨੇ। ਜਿੰਨੇ ਵੀ ਬਾਹਰ ਬੈਠੇ ਨੇ, ਇਹ ਇੱਕ ਇਨਸੀਡੈਂਟ ਇਹ ਜਿਹੜਾ ਇਹਨੂੰ ਲੈ ਕੇ ਆਉਣ ਨਾਲ ਇਹ ਸਾਡੇ ਵਾਸਤੇ ਅਸੀਂ ਇੱਕ ਬਹੁਤ ਪੋਜ਼ਿਟਿਵ ਗੱਲ ਹੈਗੀ ਹੈ ਤੇ ਬੜਾ ਸਟਰੋਂਗ ਮੈਸੇਜ ਅਸੀਂ ਇਹ ਭੇਜ ਅ, ਭੇਜਣਾ ਚਾਹੁੰਦੇ ਹਾਂ ਕਿ ਜਿਹੜੇ ਬਾਹਰ ਬੈਠੇ ਨੇ, ਕਿਸੇ ਨਾ ਕਿਸੇ ਦਿਨ ਅਸੀਂ ਉਹਨਾਂ ਤੱਕ ਵੀ ਪਹੁੰਚਾਂਗੇ ਤੇ ਉਹਨਾਂ ਨੂੰ ਉੱਥੋਂ ਲੱਭ ਕੇ ਲਿਆਵਾਂਗੇ। ਉਹਦੇ 'ਚ ਇਹ ਹੈਗਾ ਕਿ ਅਸੀਂ ਆਪਣੇ ਮ, ਵੱਲੋਂ ਜਿਹੜਾ ਫਰਜ਼ ਸਾਡਾ ਬਣਦਾ ਹੈਗਾ ਰੈੱਡ ਕਾਰਨਰ ਨੋਟਿਸ ਜਾਰੀ ਕਰਾਉਣਾ ਇੰਟਰਪੋਲ ਤੋਂ, ਉਹ ਅਸੀਂ ਕਰਵਾ ਚੁੱਕੇ ਹਾਂ। ਸੋ ਹੁਣ ਜਿਹੜੀਆਂ ਉੱਥੋਂ ਦੀਆਂ ਕੰਟਰੀਜ਼ ਨੇ ਜਿੱਥੇ ਉਹ ਹੈਗੇ ਨੇ, ਬੈਠੇ ਨੇ, ਉਹਨਾਂ ਨੇ ਉਹਨਾਂ ਨੂੰ ਡਿਟੇਨ ਕਰਕੇ ਸਾਨੂੰ ਇੰਟੀਮੇਟ ਕਰਨਾ, ਜਿਹਦੇ ਤੋਂ ਅਸੀਂ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਇਹ ਸਭ ਜਿਹਦੇ romy ਦੀ ਗੱਲ ਕਰੀਏ, romy ਜਿਸ ਤੇ ਕਿ ਦੱਸੇ ਕਿ ਕੰਟਰੋਲ ਰੂਮ ਬਣ ਚੁੱਕਿਆ ਹੋਇਆ ਸੀਗਾ ਸਾਰਿਆਂ ਦਾ, ਹਰ ਕਿਸੇ ਨੂੰ ਮੈਨੇਜ ਇਹ ਕਰ ਰਿਹਾ ਸੀਗਾ। ਜਿਹੜੀ romy ਕੋਲ ਫੰਡਿੰਗ ਆਂਦੀ ਸੀਗੀ, ਕੀ ਉਹ ਫੰਡਿੰਗ ਪਾਕਿਸਤਾਨ ਤੋਂ ਸੀ? ਕੁਝ ਉਹਦਾ ਫੰਡਿੰਗ ਦਾ ਸੋਰਸ ਪਤਾ ਲੱਗ ਪਾਇਆ ਹੋਵੇ? ਕਿਉਂਕਿ ਐਟ the day and ਕੁਝ ਵੀ ਕਰਨਾ ਸੀਗਾ ਇਹਨਾਂ ਨੂੰ ਤਾਂ ਫੰਡਸ ਦੀ ਜ਼ਰੂਰਤ ਤਾਂ ਪੈਣੀ ਸੀ ਇਹਨਾਂ ਨੂੰ।
ਇਹ ਇਹ- ਇਹਦੀ ਜਿਹੜੀ during the course of investigation ਸਾਡੇ ਕੋਲੇ ਇਹ ਬੜੀ ਸੋਲਿਡ ਐਵੀਡੈਂਸ ਆਈ, ਜਿਹੜੀ ਅਸੀਂ ਉੱਥੇ ਵੀ ਕੋਰਟ ਦੇ ਵਿੱਚ, ਜਿਹੜੀ honkong ਦੇ ਅ, ਜਿਹੜੀਆਂ ਜੁਡੀਸ਼ੀਅਲ ਕੋਰਟਸ ਦੇ ਵਿੱਚ ਪ੍ਰੈਜ਼ੈਂਟ ਕੀਤੀ ਸੀ, ਉਹਦੇ 'ਚ ਬੜੀ ਕਲੀਅਰ ਕੱਟ ਸੀਗੀ ਕਿ ਇਹਨੇ ਜਿਹੜੇ ਫੰਡਸ ਇੱਥੇ ਭੇਜੇ ਸੀਗੇ ਤੇ ਉਹ ਪੈਸੇ ਜਿਹੜੇ ਹੈਗੇ ਨੇ, ਉਹ ਬੇਸਿਕਲੀ ਜਿਹੜੀ ਜਿੰਨੀ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਹੈ, ਇਹ ਕਿਸੇ ਨਾ ਕਿਸੇ ਲੈਵਲ ਤੇ ਇੱਕ ਤਾਂ ਆਪ ਇਹ ਮਨੀ ਲਾਂਡਰਿੰਗ ਵਗੈਰਾ ਦਾ ਕੰਮ ਕਰਦਾ। ਹੁਣ ਉਹ ਕਿਹੜੇ ਕਿਹੜੇ, ਕਿਉਂਕਿ ਮਨੀ ਲਾਂਡਰਿੰਗ ਦੇ ਵਿੱਚ ਇਹ ਨਹੀਂ ਪਤਾ ਲੱਗਦਾ ਵੀ ਸੋਰਸ ਵੀ ਕਿੱਥੋਂ ਪੈਸੇ ਆ ਰਹੇ ਆ। ਸੋ ਆਬਵੀਅਸਲੀ ਅਸੀਂ ਰੂਲ ਆਊਟ ਨਹੀਂ ਕਰਦੇ ਹਾਂ ਕਿ ਵੀ ਇਹਨੂੰ ਕਿਸੇ ਫੋਰਨ ਜਾਂ ਹੋਰ ਕਿਸੇ ਇਹੋ ਜਿਹੇ ਸੋਰਸਸ ਤੋਂ ਪੈਸੇ ਮਿਲੇ ਹੋਣਗੇ।
ਤੇ ਇੱਧਰ ਬਰਾੜ ਸਾਹਿਬ, ਖਾਸ ਕਰਕੇ ਕਿਉਂਕਿ ਤੁਹਾਡੀ ਜੇਕਰ ਜ਼ਿਕਰ ਕੀਤਾ ਜਾਂਦਾ ਤਾਂ ਬਹੁਤ ਸਾਰੇ ਐਸੇ ਆਪਰੇਸ਼ਨਸ ਨੇ ਜਿਨ੍ਹਾਂ ਨੂੰ ਤੁਸੀਂ ਅੰਜਾਮ ਦਿੱਤਾ ਔਰ Punjab ਪੁਲਿਸ ਨੂੰ ਉਸ ਦੇ ਵਿੱਚ ਕਾਮਯਾਬੀ ਵੀ ਮਿਲੀ ਹੈ। ਸਭ ਤੋਂ ਵੱਡਾ ਚੈਲੰਜ ਉਸ ਸਮੇਂ ਤੁਹਾਡੇ ਮੂਹਰੇ ਕੀ ਹੁੰਦਾ ਹੈ ਕਿ ਜਦੋਂ, ਕਿਉਂਕਿ ਜੇ ਵਿੱਕੀ ਗੌਂਡਰ ਦਾ ਵੀ ਜ਼ਿਕਰ ਕੀਤਾ ਜਾਵੇ, ਹੋਰ ਵੀ ਜਿਹੜੇ ਆਪਰੇਸ਼ਨਸ ਤੁਸੀਂ ਅੱਜ ਤੱਕ ਅੱਜ ਅੰਜਾਮ ਦਿੱਤਾ, ਸਭ ਤੋਂ ਵੱਡਾ ਚੈਲੰਜ ਉਸ ਵਕਤ ਤੁਹਾਡੇ ਮੂਹਰੇ ਕੀ ਹੁੰਦਾ ਕਿ ਇਹ ਜਦੋਂ ਤੁਸੀਂ ਉਸ ਸਪੌਟ ਤੇ ਪਹੁੰਚਦੇ ਹੋ, ਕਿਉਂਕਿ ਜਦੋਂ ਤੁਸੀਂ ਕਿਹਾ ਕਿ ਵਿੱਕੀ ਗੌਂਡਰ ਜਦੋਂ ਫੜਨਗੇ ਅੰਧਾਧੁੰਦ ਫਾਇਰਿੰਗ ਉੱਥੋਂ ਸ਼ੁਰੂ ਹੋਈ ਸੀ?
ਸਭ ਤੋਂ ਵੱਡਾ ਚੈਲੰਜ ਇਹ ਹੁੰਦਾ ਜੀ ਵੀ ਸਾਡੀ ਟੀਮ ਜਿਹੜੀ ਹੈਗੀ ਆ ਮੌਕੇ ਤੇ, ਉਹਦੇ 'ਚ ਕੋਈ ਕੈਜੂਅਲਟੀ ਨਾ ਹੋ ਜੇ। ਤੇ ਅਸੀਂ ਲੱਕੀ ਹਾਂ, ਹਜੇ ਤੱਕ ਸਾਡੇ ਇੰਜਰਡ ਕਾਫੀ ਹੋਏ ਨੇ, ਉਹ ਵੀ ਅਸੀਂ ਚਲੋ ਵੀ ਕਮ ਆਊਟ ਆਫ ਉਹਦੀ ਸਟ੍ਰੈਟਜੀਜ਼ ਹੁੰਦੀਆਂ ਨੇ, ਬਟ ਸਭ ਤੋਂ ਵੱਡਾ ਚੈਲੰਜ ਇਹ ਹੁੰਦਾ ਵੀ ਉਹਨੂੰ ਅਸੀਂ ਕਾਬੂ ਕਰੀਏ, ਅਰੈਸਟ ਕਰੀਏ, ਉਹਨੂੰ ਵੀ ਅਸੀਂ ਨਿਊਟਰਲਾਈਜ਼ ਕਰਨ ਦਾ ਕੋਈ ਮਨਸ਼ਾ ਨਹੀਂ ਹੁੰਦੀ ਤੇ ਪਰ ਸਾਡਾ ਕੋਈ ਮੁਲਾਜ਼ਮ ਕੋਈ ਕਿਸੇ ਦੀ ਕੈਜੂਅਲਟੀ ਨਾ ਹੋਵੇ।
ਤੇ ਜਿੱਦਾਂ ਹੁਣ ਇਹਨੂੰ romy ਨੂੰ ਤੁਸੀਂ ਇੱਥੇ ਲੈ ਆਏ ਹੋ, ਹਾਲਾਂਕਿ ਜੋ ਕਹਿ ਸਕਦੇ ਹਾਂ ਕਿ ਜੋ ਰੂਲਸ ਦੇ ਹਿਸਾਬ ਨਾਲ ਲਿਆਂਦਾ ਗਿਆ ਕਿ ਉਸ ਨੂੰ ਤੁਸੀਂ ਇਨਵੈਸਟੀਗੇਸ਼ਨ ਦੇ ਵਿੱਚ ਜਾਂ ਕਸਟਡੀ ਦੇ ਵਿੱਚ ਜਿਹੜਾ ਜੁਡੀਸ਼ੀਅਲ ਕਸਟਡੀ 'ਚ ਰੱਖਿਆ ਜਾਏਗਾ, ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਸਾਰੇ ਟ੍ਰਾਇਲਸ ਚੱਲਣਗੇ ਉਸ ਤੱਥ ਤੱਕ ਪਹੁੰਚ ਪਾਏ ਪਹੁੰਚ ਪਾਵਾਂਗੇ ਅਸੀਂ ਜੋ ਜੇਲ ਬ੍ਰੇਕ ਦਾ ਜੋ ਪੂਰਾ ਇੱਕ ਫਾਈਲ ਜਾਂ ਕਹਿ ਦਈਏ ਜੋ ਡੋਜ਼ੀਅਰ ਤਿਆਰ ਹੋਇਆ ਸੀਗਾ ਜਾਂ ਜੋ ਇਨਵੈਸਟੀਗੇਸ਼ਨ ਤਿਆਰ ਹੋਈ?
ਜਿਵੇਂ ਸਰ ਨੇ ਤੁਹਾਨੂੰ ਦੱਸਿਆ ਵੀ ਆਲਰੇਡੀ ਜਿਹੜੇ ਇਹਦੇ ਅਕਿਊਜ਼ਡ ਨੇ, ਅਸੀਂ ਛੱਬੀ ਅਕਿਊਜ਼ ਸਾਰੀ ਟੀਮ ਲੱਗੀ ਰਹੀ ਹੈ ਇਹਦੇ ਅਰੈਸਟ ਕੀਤੇ, ਜਿਨ੍ਹਾਂ ਚੋਂ ਬਾਈ ਨੂੰ ਕਨਵਿਕਸ਼ਨ ਹੋਈ ਹੈ। ਤੇ ਇਹ ਵੀ ਜਿਹੜਾ ਡੋਜ਼ੀਅਰ ਸੀ ਇਹਦਾ ਜਿਹੜਾ ਆਇਆ ਤੇਰਾਂ ਸੌ ਕੁਛ ਪੇਜਿਸ ਦਾ ਸੀ, ਤੇਰਾਂ ਸੌ ਪੇਜਿਸ, ਸਾਰੀ ਐਵੀਡੈਂਸ ਲਾਈ ਗਈ ਸੀ, ਤਾਂ ਹੀ ਉਹਨਾਂ ਨੇ ਦਿੱਤਾ। ਤੇ ਸਾਨੂੰ ਪੂਰਾ ਯਕੀਨ ਆ ਵੀ ਇਹਨੂੰ ਵੀ ਸਜ਼ਾ ਹੋਊਗੀ ਇਹਦੇ 'ਚ। ਹਾਂਜੀ,
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਆਪਣਾ ਦਿੱਤਾ ਔਰ ਉਮੀਦ ਕਰਦੇ ਹਾਂ ਜਿਸ ਤਰੀਕੇ ਦੇ ਨਾਲ ਰਮਨਦੀਪ romy ਨੂੰ ਜਿਹੜਾ ਹੈ honkong ਤੋਂ Punjab ਲਿਆਂਦਾ ਗਿਆ, ਉਸੇ ਤਰੀਕੇ ਦੇ ਨਾਲ ਜਿਹੜੇ ਹੋਰ ਗੈਂਗਸਟਰਸ ਨੇ ਉਹਨਾਂ ਨੂੰ ਵੀ ਜਲਦ ਤੋਂ ਜਲਦ Punjab ਲਿਆਂਦਾ ਜਾਏਗਾ। ਔਰ ਜਿਸ ਤਰੀਕੇ ਦੇ ਨਾਲ romy ਦੇ ਕੇਸ ਦੇ ਵਿੱਚ, ਕਿਉਂਕਿ nabha jail break ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਜੇਲ ਬ੍ਰੇਕ ਸੀਗਾ ਔਰ ਉਸ ਦੇ ਵਿੱਚ ਜੋ ਮਾਸਟਰਮਾਈਂਡ ਜਦੋਂ ਆ ਗਿਆ ਤੇ ਹੁਣ ਹੋ ਸਕਦਾ ਕਿ ਬਹੁਤ ਸਾਰੇ ਹੋਰ ਵੀ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਆਉਣਗੀਆਂ ਔਰ ਕਹਿ ਰਹੇ ਨੇ ਕਿ ਜਲਦ ਤੋਂ ਜਲਦ ਜਿਹੜੀ, ਕਿਉਂਕਿ ਤਿਆਰੀ ਪੂਰੀ ਕੀਤੀ ਹੋਈ ਹੈ, ਤਾਂ ਸਜ਼ਾ ਵੀ ਜਿਹੜੀ ਹੈ ਜਲਦ ਤੋਂ ਜਲਦ ਮਿਲੇਗੀ। ਔਰ ਇਸੇ ਤਰੀਕੇ ਦੇ ਨਾਲ ਹੋਰ ਜਿਹੜੇ ਗੈਂਗਸਟਰ ਨੇ, ਸਿੱਧੇ ਤੌਰ ਦੇ ਉੱਤੇ ਮੈਸੇਜ agtf ਵੱਲੋਂ ਦਿੱਤਾ ਗਿਆ ਹੈ ਕਿ ਉਹ ਵੀ ਸਾਵਧਾਨ ਹੋ ਜਾਣ ਕਿ ਜੇਕਰ ਇੱਥੇ ਤੱਕ ਹੱਥ ਪਹੁੰਚ ਸਕਦਾ ਹੈ ਤੇ ਉਹਨਾਂ ਦੇ ਗਲੇਵੇਂ ਤੱਕ ਹੱਥ ਵੀ ਜਲਦ ਪਹੁੰਚੇਗਾ। ਕੈਮਰਾ ਪਰਸਨ ਸ਼ਿਵਮ ਦੇ ਨਾਲ ਸਾਹਿਲ ਨਰੂਲਾ, Living India News, Mohali.